ਆਹ ਟ੍ਰੇਨ ਆਪਣੀ ਮਾਲਵਾ ਐਕਸਪ੍ਰੈਸ ਦਾ ਨਾਮ ਹੈ ਟ੍ਰੇਨ ਦਾ। ਜੰਮੂ ਦੇ ਵਿੱਚ ਐਂਟਰ ਹੁੰਦਿਆਂ ਸਾਰੇ ਸਿਮ ਜਿਹੜੇ ਉਹ ਬੰਦ ਹੋ ਗਏ, ਐਮਰਜੈਂਸੀ ਕਾਲ ਇਹਦੇ ਤੇ ਲਿਖਿਆ ਆਉਣ ਲੱਗ ਗਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਪਣਾ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ ਤੇ ਆਪਾਂ ਜਾ ਰਹੇ ਹਾਂ ਜੰਮੂ ਕਸ਼ਮੀਰ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਕਸ਼ਮੀਰ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਵਾਂਗੇ। ਤੇ ਅੱਜ ਤਰੀਕ ਹੈਗੀ ਬਾਰਾਂ ਨਵੰਬਰ ਦੋ ਹਜ਼ਾਰ ਚੌਵੀ ਤੇ ਬਾਰਾਂ ਨਵੰਬਰ ਨੂੰ ਆਪਾਂ ਆਪਣਾ ਨਵਾਂ ਸਫ਼ਰ ਸ਼ੁਰੂ ਕਰ ਰਹੇ ਹਾਂ ਕਸ਼ਮੀਰ ਵਾਸਤੇ। ਇਸ ਟਾਈਮ ਆਪਾਂ ਆਪਣੇ ਘਰੇ ਆਂ, ਆਪਾਂ ਜਾਣਾ ਟ੍ਰੇਨ ਦੇ ਵਿੱਚ। ਇਹ ਸਾਰਾ ਸਫ਼ਰ ਆਪਣਾ ਟ੍ਰੇਨ ਦੇ ਵਿੱਚ ਰਹੂਗਾ ਤੇ ਆਪਣੀ ਜਿਹੜੀ ਟ੍ਰੇਨ ਹੈ ਉਹ ਹੈਗੀ ਲੁਧਿਆਣੇ ਜੰਕਸ਼ਨ ਤੋਂ ਜੰਮੂ ਜੰਕਸ਼ਨ ਤੱਕ। ਸੋ ਆਪਾਂ ਘਰੋਂ ਹੁਣ ਚੱਲਣ ਲੱਗੇ ਹਾਂ ਲੁਧਿਆਣੇ ਜੰਕਸ਼ਨ ਵਾਸਤੇ। ਇੱਥੋਂ ਆਪਾਂ ਬੱਸ ਜਾਵਾਂਗੇ ਲੁਧਿਆਣੇ ਤੱਕ ਤੇ ਟ੍ਰੇਨ ਦੀ ਟਿਕਟ ਆਪਣੀ ਲੁਧਿਆਣੇ ਤੋਂ ਹੋਈ ਹੈ, ਲੁਧਿਆਣੇ ਤੋਂ ਜੰਮੂ ਤੱਕ। ਤੇ ਇਹ ਜਿਹੜਾ ਟੂਰ ਹੈ ਇਹ ਕਾਫੀ ਜਾਣਿਆਂ ਦਾ ਗਰੁੱਪ ਜਾ ਰਿਹਾ ਹੈ ਤੇ ਜੰਮੂ ਪਹੁੰਚ ਕੇ ਸਾਰੇ ਜਾਣੇ ਇਕੱਠੇ ਹੋ ਜਾਣਗੇ, ਕੁਛ ਕੁ ਜਾਣੇ ਆਪਾਂ ਨੂੰ ਲੁਧਿਆਣੇ ਮਿਲਣਗੇ। ਸੋ ਬਲੌਗ 'ਚ ਬਣੇ ਰਹੋ, ਆਉਣ ਵਾਲੀਆਂ ਵੀਡੀਓ ਦੇ ਵਿੱਚ ਬਣੇ ਰਹੋ। ਸਾਰਾ ਆਪਾਂ ਤੁਹਾਨੂੰ ਕਸ਼ਮੀਰ ਦਿਖਾਵਾਂਗੇ, ਕਸ਼ਮੀਰ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ ਦਿਖਾਵਾਂਗੇ। ਜਿਹੜੇ ਚੈਨਲ ਤੇ ਨਵੇਂ ਨੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰਾ ਆਪਾਂ ਤੁਹਾਨੂੰ ਜੰਮੂ ਘੁਮਾਵਾਂਗੇ, ਸ਼੍ਰੀਨਗਰ ਦੀਆਂ ਸੋਹਣੀਆਂ ਸੋਹਣੀਆਂ ਥਾਵਾਂ। ਸੋ ਟਾਈਮ ਸਵੇਰੇ ਨੌ ਕੁ ਵਜੇ ਦਾ ਹੋ ਗਿਆ, ਆਪਾਂ ਚੱਲਦੇ ਹਾਂ ਘਰੋਂ। ਅੱਜ ਦੀ ਵੀਡੀਓ 'ਚ ਬਣੇ ਰਹੋ। ਆਹ ਆਪਾਂ ਬੈਗ ਲੈ ਕੇ ਜਾ ਰਹੇ ਹਾਂ, ਇਹ ਬੈਗ ਦੇ ਵਿੱਚ ਆਪਣੇ ਸਾਰੇ ਕੱਪੜੇ ਨੇ ਤੇ ਸਾਰਾ ਜ਼ਰੂਰੀ ਸਮਾਨ ਆ। ਤੇ ਇੱਕ ਆਪਾਂ ਨਾਲ ਛੋਟਾ ਬੈਗ ਲਿਆ, ਇਹਦੇ ਵਿੱਚ ਪਰਸ ਹੋ ਗਿਆ ਜਾਂ ਆਪਣੇ ਪਾਵਰ ਬੈਂਕ ਹੋ ਗਈ, ਫੋਨ ਹੋ ਗਿਆ ਆਪਣੇ, ਉਹ ਆਪਾਂ ਇਹ ਬੈਗ ਨਾਲ ਚੱਕਾਂਗੇ। ਬਾਕੀ ਇਹ ਬੈਗ ਦੇ ਵਿੱਚ ਸਾਰਾ ਸਮਾਨ ਆਪਾਂ ਪੈਕਿੰਗ ਕਰ ਲਈ। ਸੋ ਚੱਲਦੇ ਹਾਂ ਆਪਾਂ, ਤੁਹਾਨੂੰ ਜੰਕਸ਼ਨ ਤੇ ਜਾ ਕੇ ਮਿਲਦੇ ਹਾਂ। ਹੁਣ
ਆਪਾਂ ਘਰ ਤੋਂ ਚੱਲ ਪਏ, ਆਪਾਂ ਨੂੰ ਘਰ ਤੋਂ ਛੱਡ ਕੇ ਆਉਣਗੇ ਖੰਨੇ ਬੱਸ ਸਟੈਂਡ ਤੱਕ। ਖੰਨੇ ਬੱਸ ਸਟੈਂਡ ਤੋਂ ਆਪਾਂ ਸਿੱਧੀ ਬੱਸ ਲੈ ਲਾਂਗੇ ਲੁਧਿਆਣੇ ਦੀ, ਕਿਉਂਕਿ ਲੁਧਿਆਣੇ ਤੋਂ ਆਪਣੀ ਟ੍ਰੇਨ ਹੈ। ਆਪਾਂ ਬੱਸ ਦੇ ਵਿੱਚ ਬੈਠ ਗਏ, ਖੰਨੇ ਪਹੁੰਚਣ ਸਾਰ ਆਪਾਂ ਨੂੰ ਬੱਸ ਮਿਲ ਗਈ ਸੀ ਅਤੇ ਨਾਲ ਦੀ ਨਾਲ ਬੱਸ ਚੱਲ ਪਈ ਅਤੇ ਇਹ ਸਿੱਧੀ ਬੱਸ ਜਾਊਗੀ ਲੁਧਿਆਣੇ, ਲੁਧਿਆਣੇ ਦੇ ਬੱਸ ਸਟੈਂਡ ਤੱਕ। ਫਿਰ ਉੱਥੋਂ ਆਪਾਂ ਸਟੇਸ਼ਨ 'ਤੇ ਜਾਵਾਂਗੇ। ਕਾਫੀ ਟਾਈਮ ਪਿਆ ਹਾਲੇ ਆਪਣੀ ਟ੍ਰੇਨ ਦੇ ਵਿੱਚ। ਟ੍ਰੇਨ ਵੈਸੇ ਹੈਗੀ ਵੀ ਬਹੁਤ ਲੇਟ ਆ ਅਤੇ ਟ੍ਰੇਨ ਨੇ ਸਵੇਰੇ ਸਾਢੇ ਨੌ ਵਜੇ ਆਉਣਾ ਸੀ, ਟਾਈਮ ਗਿਆਰਾਂ ਵਜੇ ਦਾ ਹੋ ਗਿਆ, ਪਿੱਛੋਂ ਹੀ ਲੇਟ ਆਈ ਹੈ ਟ੍ਰੇਨ। ਬਹੁਤ ਜ਼ਿਆਦਾ ਲੇਟ ਕਰਤਾ ਅੱਜ ਟ੍ਰੇਨ ਨੇ।
ਆਪਾਂ ਪਹੁੰਚ ਗਏ ਲੁਧਿਆਣੇ ਬੱਸ ਸਟੈਂਡ ਤੇ। ਉਹ ਸਾਹਮਣੇ ਖਟੜਾ ਬੱਸ ਦੇ ਵਿੱਚ ਆਪਾਂ ਆਏ ਹਾਂ ਖੰਨੇ ਤੋਂ ਲੁਧਿਆਣੇ ਦੇ ਬੱਸ ਸਟੈਂਡ ਤੱਕ। ਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਲੁਧਿਆਣਾ ਜੰਕਸ਼ਨ ਵੱਲ, ਲੁਧਿਆਣੇ ਸਟੇਸ਼ਨ ਵੱਲ ਚੱਲਦੇ ਹਾਂ। ਇੱਥੋਂ ਬਾਹਰੋਂ ਆਪਾਂ ਆਟੋ ਲੈਂਦੇ ਹਾਂ। ਤੇ ਇਹ ਸਾਰਾ ਲੁਧਿਆਣੇ ਦਾ ਬੱਸ ਸਟੈਂਡ ਹੈ, ਇੱਧਰ ਸਾਰੀਆਂ ਬੱਸਾਂ ਲੱਗਦੀਆਂ ਨੇ। ਤੇ ਹਲੇ ਆਪਣੀ ਟ੍ਰੇਨ ਕਰਨਾਲ ਆਈ ਹੈ, ਮੈਂ ਆਨਲਾਈਨ ਟਰਾਈ ਕੀਤੀ ਸੀ, ਕਰਨਾਲ ਆਈ ਹੈ ਟ੍ਰੇਨ। ਤੇ ਆਪਾਂ ਪਹੁੰਚਦੇ ਹਾਂ ਲੁਧਿਆਣਾ ਜੰਕਸ਼ਨ ਤੇ, ਆਟੋ ਲੈਂਦੇ ਹਾਂ। ਬੱਸ ਸਟੈਂਡ ਤੋਂ ਆਪਾਂ ਆਟੋ ਲੈ ਕੇ ਪਹੁੰਚ ਗਏ ਰੇਲਵੇ ਸਟੇਸ਼ਨ ਤੇ ਤੀਹ ਰੁਪਏ ਲੱਗੇ ਨੇ ਆਪਣੇ ਬੱਸ ਸਟੈਂਡ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਆਟੋ ਦੇ। ਤੇ ਆਪਾਂ ਪੈਦਲ ਜਾ ਰਹੇ ਹਾਂ, ਬਸ ਮੇਨ ਰੋਡ ਤੇ ਹੀ ਆਟੋ ਵਾਲੇ ਆਪਾਂ ਨੂੰ ਉਤਾਰ ਗਏ ਆ ਇੱਥੇ ਰੋਡ ਦੇ ਉੱਪਰ। ਬਾਕੀ ਤੁਸੀਂ ਭੀੜ ਦੇਖ ਸਕਦੇ ਹੋ, ਲੁਧਿਆਣੇ ਦੇ ਵਿੱਚ ਟ੍ਰੈਫਿਕ ਬਹੁਤ ਰਹਿੰਦੀ ਆ, ਆਟੋ ਹੀ ਆਟੋ ਤੁਹਾਨੂੰ ਦੇਖਣ ਨੂੰ ਮਿਲੂ ਇੱਥੇ। ਤੇ ਆਪਾਂ ਸਟੇਸ਼ਨ ਦੇ ਅੰਦਰ ਚੱਲਦੇ ਹਾਂ ਤੇ ਪਹੁੰਚਦੇ ਹਾਂ ਆਪਣੇ ਪਲੇਟਫਾਰਮ ਤੇ। ਆਪਣੀ ਜਿਹੜੀ ਟ੍ਰੇਨ ਹੈ ਹਲੇ ਉਹ ਕਰਨਾਲ ਆਈ ਹੈ ਤੇ ਕਾਫੀ ਘੰਟੇ ਲੇਟ ਹੈ, ਤਿੰਨ ਸਾਢੇ ਤਿੰਨ ਘੰਟੇ ਲੇਟ ਹੈ। ਵੈਸੇ ਲੁਧਿਆਣੇ ਦਾ ਸਾਢੇ ਦਸ ਦਾ ਟਾਈਮ ਸੀ ਉਹਦਾ ਤੇ ਗਿਆਰਾਂ ਵੱਜਣ ਵਾਲੇ ਹੋਏ ਹੋਏ ਨੇ।
ਇਹ ਹਲੇ ਵੀ ਕਾਫੀ ਟਾਈਮ ਲਾ ਦੇਣਾ ਉਹਨੇ, ਪਰ ਮੈਂ ਪਹਿਲਾਂ ਆ ਗਿਆ ਸੀਗਾ ਸਟੇਸ਼ਨ ਦੇ ਉੱਪਰ ਤੇ ਮੈਂ ਕਿਹਾ ਜੇ ਲੇਟ ਹੋ ਗਏ ਫਿਰ ਔਖਾ ਹੋ ਜਾਂਦਾ। ਤੇ ਤੁਸੀਂ ਦੇਖੋ ਵੀ ਟ੍ਰੈਫਿਕ ਕਿੰਨੀ ਲੱਗੀ ਹੋਈ ਆ। ਹਲੇ ਸਵੇਰ ਦਾ ਟਾਈਮ ਹੈ, ਦਿਨ 'ਚ ਵੀ ਕੀ ਬਣਦਾ ਹੋਊ ਸ਼ਾਮ ਨੂੰ ਇੱਥੇ ਹਨਾ ਲੁਧਿਆਣੇ 'ਚ। ਤੇ ਇਧਰੋਂ ਆਹ ਸਟੇਸ਼ਨ ਆ ਗਿਆ, ਸਟੇਸ਼ਨ ਦੇ ਅੰਦਰ ਚੱਲਦੇ ਹਾਂ, ਪਲੇਟਫਾਰਮ ਤੇ ਪਹੁੰਚਦੇ ਹਾਂ। ਬਾਕੀ ਆਪਣੀ ਇਹ ਟ੍ਰੇਨ ਜਿਹੜੀ ਜੰਮੂ ਤੱਕ ਜਾਊ, ਸਾਰੀ ਜਾਣਕਾਰੀ ਆਪਾਂ ਸਟੇਸ਼ਨ ਤੇ ਜਾ ਕੇ ਤੁਹਾਨੂੰ ਦਿੰਦੇ ਹਾਂ। ਤੇ ਆਹ ਇੱਥੋਂ ਸਟੇਸ਼ਨ ਦਾ ਰਸਤਾ ਆ ਗਿਆ, ਲੁਧਿਆਣਾ ਰੇਲਵੇ ਸਟੇਸ਼ਨ ਦਾ ਉੱਪਰ ਬੋਰਡ ਆ ਗਿਆ ਲੱਗਿਆ ਹੋਇਆ। ਅੰਦਰ ਚੱਲਦੇ ਹਾਂ ਆਪਾਂ, ਪਹੁੰਚਦੇ ਹਾਂ ਲੁਧਿਆਣਾ ਰੇਲਵੇ ਸਟੇਸ਼ਨ। ਆਪਾਂ ਪਹੁੰਚ ਗਏ ਸਟੇਸ਼ਨ ਤੇ। ਆ ਸਾਹਮਣੇ ਲੁਧਿਆਣੇ ਦੇ ਸਟੇਸ਼ਨ ਦਾ ਟਿਕਟ ਘਰ ਬਣਿਆ ਹੋਇਆ ਤੇ ਆਪਾਂ ਪਲੇਟਫਾਰਮ ਤੇ ਚੱਲਦੇ ਹਾਂ। ਆਪਣੀ ਜਿਹੜੀ ਟ੍ਰੇਨ ਹੈ ਪਲੇਟਫਾਰਮ ਨੰਬਰ ਦੋ ਤੇ ਆਉਣੀ ਆ ਤੇ ਆਪਣੀ ਟ੍ਰੇਨ ਕੁਰੂਕਸ਼ੇਤਰ ਆ ਗਈ ਤੇ ਪਹੁੰਚਦੇ ਹਾਂ ਪਲੇਟਫਾਰਮ ਦੇ ਅੰਦਰ ਚੱਲਦੇ ਹਾਂ। ਤੇ ਇੱਥੇ ਕੁੱਲ ਸੱਤ ਪਲੇਟਫਾਰਮ ਨੇ ਇਸ ਸਟੇਸ਼ਨ ਤੇ, ਤੇ ਆਪਣੀ ਪਲੇਟਫਾਰਮ ਨੰਬਰ ਦੋ ਤੇ ਆਉਣੀ ਆ। ਬਾਕੀ ਆ ਇੱਧਰ ਸਾਹਮਣੇ ਟਿਕਟ ਘਰ ਬਣਿਆ ਹੋਇਆ, ਬਹੁਤ ਲਾਈਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਬਹੁਤ ਭੀੜ ਹੁੰਦੀ ਆ ਲੁਧਿਆਣੇ ਦੇ ਸਟੇਸ਼ਨ ਤੇ, ਬਹੁਤ ਸਾਰੇ ਪੈਸੇਂਜਰ ਇੱਥੋਂ ਜਾਂਦੇ ਨੇ। ਤੇ ਇੱਥੇ ਸਾਰੀਆਂ ਟ੍ਰੇਨਾਂ ਦੀ ਜਿਹੜੀ ਲਿਸਟ ਲੱਗੀ ਹੋਈ ਹੈ ਵੀ ਕਿਹੜੀ ਟ੍ਰੇਨ ਕਿੰਨੇ ਵਜੇ ਆਉਂਦੀ ਹੈ ਨਾ, ਸਾਰੇ ਟ੍ਰੇਨਾਂ ਦੇ ਟਾਈਮ ਜਿਹੜੇ ਉਹ ਲਿਖੇ ਹੋਏ ਨੇ। ਤੇ ਇਧਰੋਂ ਆਪਾਂ ਚੱਲਦੇ ਹਾਂ, ਐਂਟਰੀ ਕਰਦੇ ਹਾਂ। ਆਹ ਸਾਰਾ ਸਟੇਸ਼ਨ ਹੈ ਲੁਧਿਆਣੇ ਦਾ ਤੇ ਇੱਥੋਂ ਸਾਰੇ ਪਲੇਟਫਾਰਮ ਜਿਹੜੇ ਉਹ ਦਿਖਦੇ ਨੇ। ਆਪਾਂ ਦੋ ਨੰਬਰ ਪਲੇਟਫਾਰਮ ਤੇ ਜਾਣਾ। ਆਨਲਾਈਨ ਮੈਂ ਚੈੱਕ ਕੀਤਾ, ਦੋ ਨੰਬਰ ਪਲੇਟਫਾਰਮ ਤੇ ਦੱਸ ਰਹੀ ਹੈ ਟ੍ਰੇਨ ਵੀ ਦੋ ਦੋ ਨੰਬਰ ਪਲੇਟਫਾਰਮ ਤੇ ਆਊ। ਤੇ ਆ ਉੱਪਰੋਂ ਬ੍ਰਿਜ ਬਣਿਆ ਹੋਇਆ, ਬ੍ਰਿਜ ਤੋਂ ਆਪਾਂ ਕ੍ਰਾਸ ਕਰ ਰਹੇ ਹਾਂ ਤੇ ਪਹੁੰਚਦੇ ਆਪਾਂ ਦੋ ਨੰਬਰ ਪਲੇਟਫਾਰਮ ਤੇ। ਉੱਪਰ ਬੋਰਡ ਲੱਗੇ ਹੋਏ ਨੇ, ਦੋ ਨੰਬਰ ਪਲੇਟਫਾਰਮ ਦਾ ਰਸਤਾ ਇੱਧਰ ਦੱਸਿਆ ਹੋਇਆ। ਬਾਕੀ ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦਿੰਨੇ ਆ ਪਲੇਟਫਾਰਮ ਤੇ ਪਹੁੰਚ ਕੇ ਵੀ ਟਿਕਟਾਂ ਤੁਸੀਂ ਕਿਵੇਂ ਬੁੱਕ ਕਰਨੀਆਂ ਨੇ ਹਨਾ, ਆਨਲਾਈਨ ਟਿਕਟ ਕਿਵੇਂ ਬੁੱਕ ਕਰ ਸਕਦੇ ਹੋ, ਨਾਲੇ ਕਿੰਨੇ ਦੀ ਟਿਕਟ ਹੈ, ਉਹ ਸਾਰੀ ਇਨਫੋਰਮੇਸ਼ਨ ਆਪਾਂ ਦਿੰਨੇ ਆ। ਆਪਾਂ ਇੱਥੇ ਪਲੇਟਫਾਰਮ ਤੇ ਬੈਠ ਗਏ, ਪਲੇਟਫਾਰਮ ਨੰਬਰ ਦੋ ਤੇ ਆਪਣੀ ਟ੍ਰੇਨ ਜਿਹੜੀ ਆਉਣੀ ਹੈ। ਆਪਾਂ ਆਨਲਾਈਨ ਟ੍ਰੇਨ ਚੈੱਕ ਕੀਤੀ ਹੈ, ਇੱਕ ਇਹਨਾਂ ਦੀ ਐਪ ਹੁੰਦੀ ਹੈ ਟ੍ਰੇਨ ਵਾਲਿਆਂ ਦੀ, ਉਹਦੇ ਤੋਂ ਤੁਸੀਂ ਆਪਦੀ ਟ੍ਰੇਨ ਨੂੰ ਟਰੈਕ ਕਰ ਸਕਦੇ ਹੋ ਹਨਾ। ਉਹਦੇ ਥਰੂ ਆਪਾਂ ਐਪ ਆਹ ਉਹਦੇ ਥਰੂ ਆਪਣੀ ਟ੍ਰੇਨ ਜਿਹੜੀ ਟਰੈਕ ਕੀਤੀ ਹੈ। ਟ੍ਰੇਨ ਆਪਣੀ ਕੁਰੂਕਸ਼ੇਤਰ ਤੋਂ ਤੁਰ ਪਈ, ਹੁਣ ਅੰਬਾਲੇ ਆਊਗੀ, ਅੰਬਾਲੇ ਟ੍ਰੇਨ ਆਪਣੀ ਰੁਕੂ। ਤੇ ਜਿਹੜੀ ਮੇਨ ਗੱਲ ਹੁੰਦੀ ਹੈ, ਬਹੁਤ ਸਾਰੇ ਕਮੈਂਟਸ ਆਉਂਦੇ ਹੁੰਦੇ ਨੇ, ਆਪਾਂ ਅੱਗੇ ਵੀ ਸਫ਼ਰ ਕਰਦੇ ਹਾਂ, ਜਿਵੇਂ ਪਹਿਲਾਂ ਹੇਮਕੁੰਟ ਸਾਹਿਬ ਗਏ ਸੀ, ਉਹ ਵੀ ਆਪਾਂ ਟ੍ਰੇਨ ਦੇ ਵਿੱਚ ਗਏ ਸੀਗੇ ਆਪਣੇ ਰਿਸ਼ੀ ਰਿਸ਼ੀਕੇਸ਼ ਤੱਕ। ਤੇ ਕਾਫੀ ਕਮੈਂਟਸ ਆਉਂਦੇ ਹੁੰਦੇ ਨੇ ਵੀ ਤੁਸੀਂ ਟ੍ਰੇਨ ਦੀ ਟਿਕਟ ਕਿਵੇਂ ਬੁੱਕ ਕਰਦੇ ਹੋ। ਆਪਾਂ ਜਿਹੜੀ ਟ੍ਰੇਨ ਦੀ ਟਿਕਟ ਹੈ ਉਹ ਇਹਨਾਂ ਦੀ ਐਪ ਹੈ ਰੇਲਵੇ ਡਿਪਾਰਟਮੈਂਟ ਦੀ, ਉਹ I R C T C, ਉਹਦੇ ਥਰੂ ਤੁਸੀਂ ਟ੍ਰੇਨ ਦੀ ਟਿਕਟ ਜਿਹੜੀ ਬੁੱਕ ਕਰ ਸਕਦੇ ਹੋ। ਬਾਕੀ ਹੋਰ ਬਹੁਤ ਸਾਰੀਆਂ ਐਪਲੀਕੇਸ਼ਨਾਂ ਹੈਗੀਆਂ ਨੇ, ਫੋਨ ਦੇ ਵਿੱਚ ਚੱਲ ਜਾਂਦੀਆਂ ਨੇ, ਜਿਵੇਂ ਪੇਟੀਐਮ ਤੋਂ ਵੀ ਕਰ ਸਕਦੇ ਹੋ। ਵੈਸੇ ਮੈਂ ਜਿਹੜੀ ਕਰਦਾ ਉਹ I R C T C ਤੋਂ ਕਰਦੇ ਹੁੰਦੇ ਆ ਬੁੱਕ, ਤੇ ਇਹ 'ਤੇ ਸਾਰਾ ਕੁਛ ਤੁਹਾਨੂੰ ਡਿਟੇਲ ਪਤਾ ਲੱਗ ਜਾਂਦੀ ਹੈ ਵੀ ਕਿੰਨੇ ਵਜੇ ਟਾਈਮ ਟ੍ਰੇਨ ਦਾ ਹੈਗਾ, ਸਾਰੀ ਲਿਸਟ ਸ਼ੋਅ ਹੋ ਜਾਂਦੀ ਹੁੰਦੀ ਹੈ।
ਇਹ ਤੋਂ ਆਪਾਂ ਟਿਕਟ ਜਿਹੜੀ ਬੁੱਕ ਕਰਦੇ ਹਾਂ। ਅੱਜ ਜਿਹੜੀ ਆਪਣੀ ਟਿਕਟ ਆਪਾਂ ਬੁੱਕ ਕੀਤੀ ਹੈ ਉਹ ਹੈਗੀ ਥ੍ਰੀ ਏ ਸੀ ਦੀ, ਤੇ ਥ੍ਰੀ ਏ ਸੀ ਵਾਲੀ ਆਪਾਂ ਟਿਕਟ ਆਪਣੀ ਜਿਹੜੀ ਬੁੱਕ ਕੀਤੀ ਹੈ ਸਾਢੇ ਕੁ ਪੰਜ ਸੌ ਰੁਪਈਆਂ ਦੇ ਵਿੱਚ ਇਹ ਟਿਕਟ ਆਪਾਂ ਨੂੰ ਪਈ ਹੈ ਲੁਧਿਆਣੇ ਤੋਂ ਲੈ ਕੇ ਜੰਮੂ ਦੇ ਸਟੇਸ਼ਨ ਤੱਕ ਤੇ ਜੰਮੂ ਤਵੀ ਦੇ ਸਟੇਸ਼ਨ ਤੱਕ ਸਾਢੇ ਪੰਜ ਸੌ ਦੀ ਟਿਕਟ ਹੈ। ਦੋ ਸੌ ਸੱਠ ਕੁ ਕਿਲੋਮੀਟਰਾਂ ਦਾ ਆਪਣਾ ਇਹ ਸਫ਼ਰ ਹੈ। ਟ੍ਰੇਨ ਲੇਟ ਹੋ ਗਈ ਕਾਫੀ, ਨਹੀਂ ਤਾਂ ਆਪਾਂ ਹੁਣ ਨੂੰ ਟ੍ਰੇਨ ਦੇ ਵਿੱਚ ਅੱਧਾ ਸਫ਼ਰ ਆਪਾਂ ਕਵਰ ਕਰ ਲਾਂਦੇ, ਕਿਉਂਕਿ ਦਸ ਕੁ ਵਜੇ ਉਰੇ ਟ੍ਰੇਨ ਆ ਜਾਂਦੀ, ਹੁਣ ਸਾਢੇ ਕੁ ਗਿਆਰਾਂ ਦਾ ਟਾਈਮ ਹੋ ਗਿਆ। ਸੋ ਟ੍ਰੇਨ ਦੀ ਆਪਾਂ ਵੇਟ ਕਰਦੇ ਹਾਂ। ਇਸ ਤਰ੍ਹਾਂ ਤੁਸੀਂ ਟ੍ਰੇਨ ਦੀ ਬੁਕਿੰਗ ਜਿਹੜੀ ਕਰ ਸਕਦੇ ਹੋ I R C T C app ਦੇ ਥਰੂ। ਬਾਕੀ ਆਪਾਂ ਗਰੁੱਪ ਦੇ ਵਿੱਚ ਜਾ ਰਹੇ ਹਾਂ, ਗਰੁੱਪ ਟੂਰ ਆ ਇਹ ਸਾਰਾ ਜਿਹੜਾ ਜੰਮੂ ਜਾ ਰਿਹਾ। ਕਾਫੀ ਜਾਣੇ ਹੋਣਗੇ, ਦਸ ਤੋਂ ਬਾਰਾਂ ਜਾਣੇ ਹੋਣਗੇ ਆਰਾਮ ਨਾਲ। ਤੇ ਕੁਛ ਕੁ ਜਾਣੇ ਇੱਥੇ ਲੁਧਿਆਣੇ ਮਿਲਣਗੇ ਆਪਾਂ ਨੂੰ ਸਟੇਸ਼ਨ 'ਤੇ, ਕੁਛ ਕੁ ਜਾਣੇ ਆਪਣੇ ਜਿਹੜੇ ਹੋਰ ਸਾਥੀ ਉਹ ਜੰਮੂ ਮਿਲਣਗੇ ਜਾ ਕੇ, ਹੈ ਨਾ। ਤੇ ਇਹ ਗਰੁੱਪ ਵਾਲਿਆਂ ਦੀ ਜਿਹੜੀ ਬੁਕਿੰਗ ਕੀਤੀ ਸੀ ਮੇਰੀ ਇਸ ਵਾਰ, ਤੇ ਅੱਗੇ ਆਪਾਂ ਜਿਹੜੀ ਬੁਕਿੰਗ ਕਰਦੇ ਹੁੰਦੇ ਹਾਂ ਉਹ ਆਪਾਂ I R C T C ਤੋਂ ਆਪੇ ਕਰ ਲੈਂਦੇ ਹੁੰਦੇ ਹਾਂ। ਤੇ ਹੁਣ ਜਿਹੜੇ ਮਤਲਬ ਜਿਨ੍ਹਾਂ ਦੇ ਨਾਲ ਆਪਾਂ ਜਾ ਰਹੇ ਹਾਂ ਉਹਨਾਂ ਨੇ ਟਿਕਟ ਬੁੱਕ ਆਪਣੀ ਕਰਤੀ ਸੀ। ਸੋ ਆਪਾਂ ਗਰੁੱਪ ਦੇ ਨਾਲ ਘੁੰਮਣਾ, ਦਸ ਤੋਂ ਬਾਰਾਂ ਜਾਣੇ ਆਪਣੇ ਨਾਲ ਹੋਣਗੇ। ਸੋਹਣੀਆਂ ਸੋਹਣੀਆਂ ਥਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ ਦੇਖਣ ਵਾਲੀਆਂ ਨੇ। ਜਿਵੇਂ ਮੇਨ ਜਿਹੜੀ ਥਾਂ ਉਹ ਸ਼੍ਰੀਨਗਰ ਹੈ, ਸ਼੍ਰੀਨਗਰ ਬਹੁਤ ਸੋਹਣਾ ਹੈ। ਤੇ ਹੁਣ ਜਿਵੇਂ ਨਵੰਬਰ ਦਾ ਮਹੀਨਾ, ਨਵੰਬਰ ਦੇ ਮਹੀਨੇ ਦੇ ਵਿੱਚ ਹੋ ਸਕਦਾ ਵੀ ਉੱਥੇ ਬਰਫ਼ ਵੀ ਜਿਹੜੀ ਪੈ ਜਾਵੇ, ਹੈ ਨਾ, ਕਿਉਂਕਿ ਸਿਆਲਾਂ ਦਾ ਮਹੀਨਾ। ਸੋ ਆਪਾਂ ਤੁਹਾਨੂੰ ਸਾਰੀਆਂ ਥਾਵਾਂ ਘੁਮਾਵਾਂਗੇ, ਜਿਵੇਂ ਡੱਲ ਝੀਲ ਹੋ ਗਈ ਅਤੇ ਹੋਰ ਮੇਨ ਮੇਨ ਕਾਫੀ ਥਾਵਾਂ ਜਿਹੜੀਆਂ ਜੰਮੂ ਦੇ ਵਿੱਚ ਕਸ਼ ਜਿਹੜੀਆਂ ਜੰਮੂ ਕਸ਼ਮੀਰ ਦੇ ਵਿੱਚ ਹੈਗੀਆਂ ਨੇ, ਸ਼੍ਰੀਨਗਰ ਵਿੱਚ ਹੈਗੀਆਂ ਨੇ। ਗੁਲਮਾਰਗ ਹੋ ਗਿਆ, ਸੋਨਮਾਰਗ ਹੋ ਗਿਆ। ਜਿਹੜੇ ਚੈਨਲ 'ਤੇ ਨਵੇਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰਾ ਆਪਾਂ ਕਸ਼ਮੀਰ ਤੁਹਾਨੂੰ ਦਿਖਾਵਾਂਗੇ, ਸੋਹਣੀਆਂ ਥਾਵਾਂ ਦਿਖਾਵਾਂਗੇ। ਅਤੇ ਆਹ ਆਪਣੀ ਟ੍ਰੇਨ ਹੈ ਮਾਲਵਾ ਐਕਸਪ੍ਰੈਸ, ਮਾਲਵਾ ਐਕਸਪ੍ਰੈਸ ਆਪਣੀ ਟ੍ਰੇਨ ਹੈ। ਜਿਵੇਂ ਇਹਨੇ ਦੱਸਤਾ ਇੱਥੇ ਡਿਪਾਰਟਡ ਫਰੋਮ ਕੁਰਸ਼ੇਤਰ, ਹੈ ਨਾ, ਕੁਰਸ਼ੇਤਰਾ ਤੋਂ ਇਹ ਚੱਲ ਪਈ ਜਿਹੜੀ ਟ੍ਰੇਨ। ਬਾਕੀ ਨਾਲ ਨਾਲ ਇਹ ਟਾਈਮ ਜਿਹੜਾ ਦੱਸ ਦਿੰਦੇ ਨੇ, ਗਿਆਰਾਂ ਵੀਹ 'ਤੇ ਜਿਹੜੀ ਉੱਥੋਂ ਇਹ ਚੱਲੀ ਹੈ ਕੁਰਸ਼ੇਤਰ ਤੋਂ, ਅਤੇ ਜਿਵੇਂ ਹੁਣ ਗਿਆਰਾਂ ਵੱਜ ਕੇ ਛੱਤੀ ਮਿੰਟ ਹੋ ਗਏ, ਤਕਰੀਬਨ ਘੰਟਾ ਡੇਢ ਘੰਟਾ ਹੋਰ ਲਾ ਦੂ ਇਹ। ਅਤੇ ਮੈਂ ਪਹਿਲਾਂ ਆ ਗਿਆ ਸੀ ਸਟੇਸ਼ਨ 'ਤੇ, ਮੈਂ ਕਿਹਾ ਵੀ ਕੀ ਪਤਾ ਹੁੰਦਾ ਨਾ, ਜਿਵੇਂ ਪਹਿਲਾਂ ਲੇਟ ਚੱਲ ਰਹੀ ਸੀ, ਫਿਰ ਇਹ ਟਾਈਮ ਕਵਰ ਕਰ ਦਿੰਦੇ ਹੁੰਦੇ ਨੇ, ਟਾਈਮ ਨਾਲ ਕਈ ਵਾਰ ਪਹੁੰਚ ਜਾਂਦੀ ਹੁੰਦੀ ਹੈ। ਅਤੇ ਜਿਹੜਾ ਹੁਣ ਟਾਈਮ ਚੱਲ ਰਿਹਾ ਉਹ ਹਿਸਾਬ ਨਾਲ ਆਪਾਂ ਸ਼ਾਮ ਤੱਕ ਜੰਮੂ ਪਹੁੰਚਾਂਗੇ। ਜੰਮੂ ਤਵੀ ਦਾ ਇਹ ਸਟੇਸ਼ਨ ਹੈ, ਆਹ ਟਾਈਮ ਇੱਥੇ ਦਿਖਾ ਰਿਹਾ ਇਹ ਸਤਾਰਾਂ ਅਠਾਈ 'ਤੇ, ਅਤੇ ਦੋ ਘੰਟੇ ਤਰਵੰਜਾ ਮਿੰਟ ਲੇਟ ਹੈ ਟ੍ਰੇਨ। ਇਹ ਹੈ ਪਲੈਟਫਾਰਮ ਨੰਬਰ ਦੋ ਅਤੇ ਇੱਥੇ ਅਨਾਉਂਸਮੈਂਟ ਹੋਈ ਹੈ, ਕਹਿੰਦੇ ਵੀ ਦਸ ਕੁ ਮਿੰਟ ਦੇ ਵਿੱਚ ਟ੍ਰੇਨ ਪਲੈਟਫਾਰਮ ਨੰਬਰ ਦੋ 'ਤੇ ਪਹੁੰਚਣ ਵਾਲੀ ਹੈ। ਅਤੇ ਇੱਥੇ ਆਪਾਂ ਥੋੜ੍ਹਾ ਜਿਹਾ ਅੱਗੇ ਆ ਗਏ, ਪਹਿਲਾਂ ਪਿੱਛੇ ਬੈਠੇ ਸੀਗੇ। ਅਤੇ ਜਿਹੜੇ ਇਹ ਏ ਸੀ ਵਾਲੇ ਡੱਬੇ ਨੇ ਇਹ ਟ੍ਰੇਨ ਦੇ, ਮੈਂ ਔਨਲਾਈਨ ਚੈੱਕ ਕੀਤਾ, ਇਹ ਇੰਜਣ ਦੇ ਪਿਛਲੇ ਵਾਲੇ ਪਾਸੇ ਨੇ। ਆਪਣਾ ਬੀ ਵਨ ਡੱਬਾ ਅਤੇ ਬੀ ਵਨ ਡੱਬੇ 'ਚ ਗਿਆਰਾਂ ਨੰਬਰ ਸੀਟ ਹੈ ਆਪਣੀ, ਅਤੇ ਥ੍ਰੀ ਏ ਸੀ ਦਾ ਇਹ ਡੱਬਾ ਆਪਣਾ। ਅਤੇ ਇੱਥੇ ਕੁ ਆਪਣੇ ਵਾਲਾ ਜਿਹੜਾ ਡੱਬਾ ਉਹ ਆਊਗਾ। ਲੁਧਿਆਣੇ ਦਾ ਬਹੁਤ ਵੱਡਾ ਸਟੇਸ਼ਨ ਹੈ ਅਤੇ ਬਹੁਤ ਸਾਰੀਆਂ ਟ੍ਰੇਨਾਂ ਇੱਥੇ ਆਉਂਦੀਆਂ ਨੇ। ਆਹ ਟ੍ਰੇਨ ਜਿਵੇਂ ਆ ਕੇ ਖੜ੍ਹੀ ਆ ਨਾ, ਅਤੇ ਇਹਦੇ ਉੱਪਰ ਲਿਖਿਆ ਹੋਇਆ ਲੋਹੀਆ ਖਾਸ ਨਿਊ ਦਿੱਲੀ ਮੋਗਾ, ਅਤੇ ਨਿਊ ਦਿੱਲੀ ਤੋਂ ਆਈ ਆ ਇਹ।
ਲਓ ਜੀ, ਆਪਣੀ ਟ੍ਰੇਨ ਆ ਗਈ ਤੇ ਟ੍ਰੇਨ ਬਹੁਤ ਲੰਬੇ ਸਮੇਂ ਦੇ ਇੰਤਜ਼ਾਰ ਤੋਂ ਬਾਅਦ ਆਈ ਆ ਤੇ ਇੱਕ ਵਜੇ ਤੋਂ ਉੱਪਰ ਟਾਈਮ ਹੋ ਗਿਆ ਤੇ ਟ੍ਰੇਨ ਦੇ ਵਿੱਚ ਬਹਿਨੇ ਆ, ਫਿਰ ਵਿੱਚੋਂ ਤੁਹਾਨੂੰ ਸਾਰਾ ਦਿਖਾਵਾਂਗੇ। ਨਾਲ ਦੀ ਨਾਲ ਸਫ਼ਰ ਦੇ ਵਿੱਚ ਬਣੇ ਰਹੋ। ਬਹੁਤ ਸਾਰੇ ਪੈਸੇਂਜਰ ਨੇ ਇਹ ਟ੍ਰੇਨ ਦੇ ਵਿੱਚ ਜਾਣ ਵਾਲੇ ਵੀ, ਬਹੁਤ ਸਾਰੇ ਜਾਣੇ ਨੇ। ਤੇ ਆਹ ਸਕਰੀਨਾਂ ਲੱਗੀਆਂ ਹੁੰਦੀਆਂ ਨੇ ਇੱਥੇ, ਤੇ ਦੱਸਿਆ ਜਾਂਦਾ ਵੀ ਬੀ ਵਨ ਡੱਬਾ ਇੱਥੇ ਆਊ, ਬੀ ਟੂ ਇੱਥੇ ਆਊ, ਹਨਾ। ਦੇਖਦੇ ਆ ਵੀ ਕਿੱਥੇ ਆ ਕੇ ਰੁਕਦੀ ਆ। ਵੈਸੇ ਟ੍ਰੇਨ ਬਹੁਤ ਹੌਲੀ ਆ ਰਹੀ ਆ ਪਿੱਛੋਂ ਹੀ, ਤੇ ਲੁਧਿਆਣੇ ਤੋਂ ਪਹਿਲਾਂ ਸਟੇਸ਼ਨ ਆ ਢੰਡਾਰੀ ਕਲਾਂ, ਹਨਾ, ਉੱਥੇ ਰੁਕਦੀ ਹੁੰਦੀ ਆ। ਤੇ ਟ੍ਰੇਨ ਆ ਗਈ। ਜਿਸ ਹਿਸਾਬ ਨਾਲ ਟ੍ਰੇਨ ਆਪਣੀ ਲੇਟ ਚੱਲ ਰਹੀ ਆ ਹਨਾ, ਤੇ ਲੇਟ ਹੀ ਆਪਾਂ ਨੂੰ ਪਹੁੰਚਾਊ, ਸੱਤ ਵਜੇ ਦੇ ਕਰੀਬ ਆਪਾਂ ਨੂੰ ਪਹੁੰਚਾਊਗੀ ਇਹ ਜੰਮੂ। ਸੱਤ ਆਰਾਮ ਨਾਲ ਵਜਾ ਦੇਣੇ ਨੇ ਟ੍ਰੇਨ ਨੇ। ਬਹੁਤ ਸਾਰੀਆਂ ਸਵਾਰੀਆਂ, ਬਹੁਤ ਸਾਰੇ ਪੈਸੇਂਜਰ ਵੇਟ ਦੇ ਵਿੱਚ ਖੜੇ ਨੇ। ਆਹ ਟ੍ਰੇਨ ਆਪਣੀ ਮਾਲਵਾ ਐਕਸਪ੍ਰੈਸ ਦਾ ਨਾਮ ਹੈ ਟ੍ਰੇਨ ਦਾ।
It is expected to arrive at fifteen hours on platform number three. To the passenger is deeply regretted. यात्रीगण कृपया ध्यान देवें, गाड़ी संख्या शून्य चार छः दो
ਆਪਣਾ ਵੀ ਵਨ ਡੱਬਾ ਹੈ ਤੇ ਬੀ ਵਨ ਡੱਬੇ 'ਚ ਆਪਾਂ ਬੈਠਦੇ ਹਾਂ। ਹਲੇ ਏ ਵਨ ਚੱਲ ਰਿਹਾ ਤੇ ਬਾਹਰ ਡੱਬਿਆਂ ਦੇ ਜਿਹੜੇ ਨਾਮ ਉਹ ਲਿਖੇ ਹੁੰਦੇ ਨੇ।
पाँच यात्रीगण कृपया ध्यान दें, गाड़ी संख्या शून्य चार छः दो पाँच लुधियाना जंक्शन ट्रेन चलकर कंटोनमेंट को जाने
ਲਓ ਜੀ, ਆਹ ਆ ਗਿਆ ਆਪਣਾ ਡੱਬਾ ਵੀ ਵਨ, ਵੀ ਵਨ ਆਪਣਾ ਡੱਬਾ, ਬਹਿਨੇ ਆ ਜਾ ਕੇ ਡੱਬੇ 'ਚ।
आ चुकी है।
ਲਓ ਜੀ, ਟ੍ਰੇਨ ਦੇ ਵਿੱਚ ਆਪਾਂ ਆ ਗਏ ਤੇ ਆਹ ਆਪਣੀ ਸੀਟ ਹੈ ਗਿਆਰਾਂ ਨੰਬਰ ਬੀ ਵਨ ਡੱਬੇ ਦੇ ਵਿੱਚ। ਇਹ ਥ੍ਰੀ ਟਾਇਰ ਵਾਲੀ ਆਪਾਂ ਜਿਹੜੀ ਉਹ ਸੀਟ ਕਰਵਾਈ ਸੀ ਤੇ ਆਪਣੀ ਅੱਪਰ ਕਲਾਸ ਆ ਟਿਕਟ ਹੈ ਜਿਹੜੀ ਉਹ। ਬਾਕੀ ਹੋਰ ਬਹੁਤ ਸਾਰੇ ਪੈਸੇਂਜਰ ਨੇ, ਤਕਰੀਬਨ ਫੁੱਲ ਆ ਜਿਹੜੀ ਟ੍ਰੇਨ। ਤੇ ਇੱਥੋਂ ਸਾਈਡ ਦਾ ਵਿਊ ਜਿਹੜਾ ਉਹ ਦੇਖ ਸਕਦੇ ਆ ਨਾ। ਸੀਟ ਜਿਹੜੀ ਖਾਲੀ ਪਈ ਹੈ, ਹਲੇ ਇਹ ਲੁਧਿਆਣੇ ਦੇ ਸਟੇਸ਼ਨ 'ਤੇ ਟ੍ਰੇਨ ਖੜ੍ਹੀ ਹੈ। ਪੂਰੇ ਡੇਢ ਵਜੇ ਟ੍ਰੇਨ ਆਪਣੀ ਪਹੁੰਚੀ ਹੈ ਲੁਧਿਆਣੇ ਸਟੇਸ਼ਨ 'ਤੇ ਤੇ ਇੱਥੋਂ ਅੱਗੇ ਦਾ ਹੁਣ ਸਫ਼ਰ ਸ਼ੁਰੂ ਕਰਾਂਗੇ। ਇਹ ਥ੍ਰੀ ਟਾਇਰ ਜਿਹੜੀ ਇਹ ਟ੍ਰੇਨ ਹੈ ਤੇ ਟੂ ਟਾਇਰ ਵੀ ਤੁਸੀਂ ਬੁੱਕ ਕਰ ਸਕਦੇ ਹੋ, ਥ੍ਰੀ ਵੀ ਕਰ ਸਕਦੇ ਹੋ ਤੇ ਫਸਟ ਵਾਲੀ ਵੀ ਕਰ ਸਕਦੇ ਹੋ। ਤੇ ਦਸ ਕੁ ਮਿੰਟ ਇਹ ਟ੍ਰੇਨ ਜਿਹੜੀ ਉਹ ਖੜੂਗੀ ਲੁਧਿਆਣੇ ਦੇ ਸਟੇਸ਼ਨ 'ਤੇ, ਫਿਰ ਇੱਥੋਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਹਾਂ। ਆਪਣੀ ਸੀਟ ਉਹ ਸਾਹਮਣੇ ਵਾਲੀ ਹੈ ਤੇ ਉੱਥੇ ਆਪਣਾ ਬੈਗ ਜਿਹੜਾ ਉਹ ਰੱਖਿਆ ਹੋਇਆ ਤੇ ਆਪਾਂ ਇੱਥੇ ਆ ਕੇ ਬਹਿ ਗਏ ਸਾਈਡ ਵਾਲੀ ਸੀਟ 'ਤੇ। ਨਾਲੇ ਇਹ ਇੱਥੇ ਵਿੰਡੋ ਆ ਹਨਾ, ਸਾਈਡ ਵਿਊ ਦਿਖੂ ਵੀਡੀਓ ਵਗੈਰਾ ਬਣਾਉਣ ਨੂੰ। ਤੇ ਇਹ ਲੁਧਿਆਣੇ ਟ੍ਰੇਨ ਦਾ ਜਿਹੜਾ ਟਾਈਮ ਹੈ ਸਵੇਰੇ ਨੌ ਚਾਲੀ ਦਾ ਹੈ, ਅਸਲੀ ਜਿਹੜਾ ਟਾਈਮ ਹੈ ਜਿਵੇਂ ਐਪ ਦੱਸਦੀ ਹੈ ਨੌ ਚਾਲੀ ਦਾ, ਪਰ ਹੁਣ ਦੇਖ ਲਓ ਵੀ ਡੇਢ ਵੱਜ ਗਏ, ਡੇਢ ਵਜੇ ਇੱਥੇ ਪਹੁੰਚੀ ਹੈ, ਇੱਕ ਅਠੱਤੀ ਦਾ ਟਾਈਮ ਹੋ ਗਿਆ ਤੇ ਹਲੇ ਚੱਲੀ ਨਹੀਂ ਟ੍ਰੇਨ। ਪੰਜ ਕੁ ਮਿੰਟ ਇੱਥੇ ਰੁਕੂ, ਫਿਰ ਇੱਥੋਂ ਅੱਗੇ ਜਿਹੜੇ ਸਟੇਸ਼ਨ ਆਉਣਗੇ ਉਹਨਾਂ 'ਤੇ ਖੜੂ। ਨਾਲ ਦੀ ਨਾਲ ਅਪਡੇਟ ਆਪਾਂ ਸਾਰੀ ਤੁਹਾਨੂੰ ਦਿੰਦੇ ਰਹਾਂਗੇ। ਤੇ ਆਹ ਸਾਈਡ ਵਾਲੀ ਸੀਟ 'ਤੇ ਬੈਠੇ ਹਾਂ ਤੇ ਇੱਧਰ ਪਲੇਟਫਾਰਮ ਹੈ, ਇਹ ਪਲੇਟਫਾਰਮ ਨੰਬਰ ਦੋ 'ਤੇ ਆਈ ਹੈ ਆਪਣੀ ਟ੍ਰੇਨ।
ਲੁਧਿਆਣੇ ਸਟੇਸ਼ਨ ਤੋਂ ਆਪਣੀ ਟ੍ਰੇਨ ਜਿਹੜੀ ਚੱਲ ਪਈ ਪੌਣੇ ਕੁ ਦੋ ਵਜੇ ਹੈ ਨਾ, ਅਤੇ ਦੇਖ ਲਓ ਵੀ ਚਾਰ ਪੰਜ ਘੰਟੇ ਟ੍ਰੇਨ ਜਿਹੜੀ ਉਹ ਲੇਟ ਹੈ। ਅਤੇ ਬਾਕੀ ਅੱਗੇ ਨਾਲ ਦੀ ਨਾਲ ਅਪਡੇਟ ਆਪਾਂ ਦਿੰਦੇ ਰਹਾਂਗੇ, ਸਾਰੀ ਸਫ਼ਰ 'ਚ ਬਣੇ ਰਹਿਓ। ਅਤੇ ਆਹ ਬਾਈ ਹੋਣੀ ਆਪਣੀ ਸੀਟਾਂ 'ਤੇ, ਇਹਨਾਂ ਬਾਈ ਹੋਣੀ ਦੇ ਨਾਲ ਸੀਟ ਆਪਣੇ ਝਾਰਖੰਡ ਤੋਂ ਆਏ ਹੋਏ ਨੇ ਅਤੇ ਇਹ ਵੀ ਜੰਮੂ ਜਾ ਰਹੇ ਨੇ। ਆਪਣੀ ਟ੍ਰੇਨ ਪਹੁੰਚ ਗਈ ਜਲੰਧਰ ਕੈਂਟ ਦੇ ਜੰਕਸ਼ਨ 'ਤੇ, ਅਤੇ ਇੱਥੇ ਹੁਣ ਟ੍ਰੇਨ ਜਿਹੜੀ ਰੁਕੂ। ਟਾਈਮ ਹੋ ਗਿਆ ਦੋ ਵੱਜ ਕੇ ਬਿਆਲੀ ਮਿੰਟ। ਟ੍ਰੇਨ ਰੁਕ ਰੁਕ ਬਹੁਤ ਆ ਰਹੀ ਹੈ ਯਾਰ। ਦੋ ਬਿਆਲੀ 'ਤੇ ਜਲੰਧਰ ਆਈ ਹੈ, ਡੇਢ ਵਜੇ ਆਈ ਸੀ ਲੁਧਿਆਣੇ, ਅਤੇ ਇੱਥੇ ਰੁਕੂ ਦਸ ਕੁ ਮਿੰਟ। ਅਤੇ ਆਪਾਂ ਘਰੋਂ ਰੋਟੀ ਲੈ ਕੇ ਆਏ ਸੀਗੇ, ਆਪਦੀ ਰੋਟੀ ਨਾਲ ਪੈਕ ਕਰਕੇ ਲੈ ਕੇ ਆਏ ਸੀ, ਕਿਉਂਕਿ ਟ੍ਰੇਨ 'ਚ ਫਿਰ ਰੋਟੀ ਵਧੀਆ ਨਹੀਂ ਮਿਲਦੀ। ਅਤੇ ਹੁਣ ਆਪਾਂ ਰੋਟੀ ਖਾਣ ਲੱਗੇ ਹਾਂ। ਆਪਣੀ ਟ੍ਰੇਨ ਜਲੰਧਰ ਦੇ ਸਟੇਸ਼ਨ ਤੋਂ ਅੱਗੇ ਨੂੰ ਚੱਲ ਪਈ, ਹੁਣ ਦਸੂਹੇ ਖੜੂ ਅੱਗੇ ਜਾ ਕੇ, ਅਤੇ ਦਸੂਹੇ ਅਗਲਾ ਸਟੋਪ ਹੈ ਟ੍ਰੇਨ ਦਾ, ਅਤੇ ਰੋਟੀ ਖਾਂਦੇ ਹਾਂ। ਟਾਈਮ ਪੌਣੇ ਕੁ ਤਿੰਨ ਵਜੇ ਦਾ ਹੋ ਗਿਆ। ਅਤੇ ਇੱਥੋਂ ਸਾਰਾ ਬਾਹਰ ਦਾ ਨਜ਼ਾਰਾ ਜਿਹੜਾ ਦਿਖਦਾ, ਸੂਰਜ ਆਹ ਸਾਈਡ ਚਲਿਆ ਗਿਆ ਛਿਪਣ ਵਾਲੇ ਪਾਸੇ। ਆਪਣੀ ਟ੍ਰੇਨ ਦਸੂਹੇ ਪਹੁੰਚਣ ਵਾਲੀ ਹੈ, ਅਤੇ ਕੁੱਲ ਆਪਣਾ ਸਫ਼ਰ ਜਿਹੜਾ ਟ੍ਰੇਨ ਦੇ ਵਿੱਚ ਹੈਗਾ ਸੀ ਉਹ ਦੋ ਸੌ ਸੱਠ ਕਿਲੋਮੀਟਰ ਦਾ ਸੀ, ਅਤੇ ਲੁਧਿਆਣੇ ਤੋਂ ਲੈ ਕੇ ਜੰਮੂ ਤਵੀ ਤੱਕ, ਅਤੇ ਦੋ ਸੌ ਸੱਠ ਕਿਲੋਮੀਟਰ ਦਾ ਆਪਣਾ ਇਹ ਸਫ਼ਰ ਸੀਗਾ। ਅਤੇ ਦਸੂਹੇ ਪਹੁੰਚਣ ਵਾਲੀ ਹੈ ਟ੍ਰੇਨ। ਬਾਕੀ ਕਾਫੀ ਲੇਟ ਹੈ ਟ੍ਰੇਨ, ਤਿੰਨ ਤੋਂ ਚਾਰ ਘੰਟੇ। ਅਤੇ ਟਾਈਮ ਇਹਦਾ ਵੈਸੇ ਆਪਣਾ ਹੈਗਾ ਸੀਗਾ ਚਾਰ ਕੁ ਵਜੇ ਦਾ ਹੈ ਨਾ, ਤਿੰਨ ਤੋਂ ਚਾਰ ਵਜੇ ਦਾ ਜੰਮੂ ਪਹੁੰਚਣ ਦਾ, ਪਰ ਇਹ ਸੱਤ ਵਜੇ ਦੇ ਕਰੀਬ, ਸਾਢੇ ਸੱਤ ਦੇ ਕਰੀਬ ਆਪਾਂ ਨੂੰ ਜੰਮੂ ਇਹ ਪਹੁੰਚਾਊਗੀ। ਅਤੇ ਹੁਣ ਤਾਂ ਵੈਸੇ ਬਹੁਤ ਸਪੀਡ 'ਤੇ ਜਾ ਰਹੀ ਹੈ, ਪਰ ਕਿਤੇ ਕਿਤੇ ਜਾ ਕੇ ਬਿਲਕੁਲ ਹੀ ਸਲੋਅ ਹੋ ਜਾਂਦੀ ਹੈ। ਛੋਟੇ ਛੋਟੇ ਸਟੇਸ਼ਨਾਂ 'ਤੇ ਵੀ ਟ੍ਰੇਨ ਇਹ ਰੁਕ ਰਹੀ ਹੈ। ਬਾਕੀ ਸਫ਼ਰ ਆਪਣਾ ਵਧੀਆ ਚੱਲ ਰਿਹਾ। ਅਤੇ ਜਿਹੜੇ ਆਪਣੇ ਨਾਲ ਵਾਲੇ ਨੇ ਸਾਰੇ ਹੈ ਨਾ, ਉਹ ਇਸ ਤੋਂ ਅਗਲੇ ਵਾਲੀ ਟ੍ਰੇਨ ਦੇ ਵਿੱਚ ਸੀ ਜਿਹੜੀ ਇੱਥੋਂ ਪਹਿਲਾਂ ਟ੍ਰੇਨ ਗਈ ਹੈ, ਅਤੇ ਕੁਛ ਕੁ ਬਠਿੰਡੇ ਸਾਈਡ ਤੋਂ ਆ ਰਹੇ ਨੇ। ਸੋ ਉਹ ਆਪਾਂ ਨੂੰ ਜੰਮੂ ਮਿਲਣਗੇ ਜਾ ਕੇ, ਅਤੇ ਜੰਮੂ ਆਪਾਂ ਇਕੱਠੇ ਹੋਵਾਂਗੇ ਸਾਰੇ ਸਟੇਸ਼ਨ 'ਤੇ। ਅਤੇ ਦਸ ਤੋਂ ਬਾਰਾਂ ਜਣਿਆਂ ਦਾ ਗਰੁੱਪ ਹੈ, ਅਤੇ ਸਾਰੇ ਆਪਾਂ ਜਿਵੇਂ ਤੁਹਾਨੂੰ ਵੀਡੀਓ ਦੇ ਸ਼ੁਰੂ ਵਿੱਚ ਦੱਸਿਆ ਸੀਗਾ ਵੀ ਸਾਰਾ ਗਰੁੱਪ ਜਾ ਰਿਹਾ ਹੈ ਸ਼੍ਰੀਨਗਰ ਘੁੰਮਣ ਵਾਸਤੇ। ਸੋ ਸਫ਼ਰ ਆਪਣਾ ਚੱਲ ਰਿਹਾ। ਅਤੇ ਇੱਥੇ ਮੈਂ ਆ ਗਿਆ ਸੀ, ਉਰੇ ਖੜਾ ਹਨਾ ਟਾਕੀ ਦੇ ਕੋਲੇ, ਅਤੇ ਬਾਹਰ ਦਾ ਨਜ਼ਾਰਾ ਜਿਹੜਾ ਉਹ ਦੇਖ ਰਿਹਾ ਸੀ। ਬਾਕੀ ਜਦੋਂ ਪੰਜਾਬ ਦੇ ਵਿੱਚੋਂ ਆਪਾਂ ਜੰਮੂ ਦੇ ਵਿੱਚ ਐਂਟਰ ਹੋਵਾਂਗੇ, ਆਪਣੇ ਸਿਮ ਜਿਹੜੇ ਉਹ ਬੰਦ ਹੋ ਜਾਣਗੇ। ਪੰਜਾਬ ਵਾਲਾ ਸਿਮ ਉੱਧਰ ਨਹੀਂ ਚੱਲਣਾ, ਉੱਧਰ ਸਿਮ ਨਵਾਂ ਲੈਣਾ ਪਊ ਜਾ ਕੇ। ਅਤੇ ਜੰਮੂ ਸਟੇਸ਼ਨ 'ਤੇ ਪਹੁੰਚ ਕੇ ਆਪਾਂ ਦੇਖਾਂਗੇ, ਸਿਮ ਵੀ ਲਵਾਂਗੇ, ਸਾਰਾ ਉਹਦਾ ਪ੍ਰੋਸੈਸ ਤੁਹਾਨੂੰ ਦੱਸਾਂਗੇ ਵੀ ਕੀ ਪ੍ਰੋਸੈਸ ਰਹਿੰਦਾ ਸਿਮ ਲੈਣ ਦਾ ਹਨਾ, ਵੀ ਕਿੰਨੇ ਰੁਪਈਆਂ ਦੇ ਵਿੱਚ ਸਿਮ ਮਿਲਦਾ। ਅਤੇ ਇਹ ਆਪਣਾ ਬਾਰਡਰ ਤੱਕ ਸਿਮ ਚੱਲੂ ਪੰਜਾਬ ਵਾਲਾ।
ਟਾਈਮ ਸ਼ਾਮ ਦੇ ਚਾਰ ਵਜੇ ਦਾ ਹੋ ਗਿਆ ਅਤੇ ਆਪਣੀ ਟ੍ਰੇਨ ਪਹੁੰਚ ਗਈ ਮੁਕੇਰੀਆਂ, ਅਤੇ ਇੱਥੇ ਆਪਾਂ ਟਰੈਕ ਕਰ ਰਹੇ ਹਾਂ ਆਪਣੀ ਟ੍ਰੇਨ। ਅਤੇ ਇਹ ਐਪ ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਸੀ, ਅਤੇ ਇਹਦੇ 'ਤੇ ਤੁਸੀਂ ਟਰੈਕ ਕਰ ਸਕਦੇ ਹੋ ਆਪਣੀ ਟ੍ਰੇਨ। ਅਤੇ ਮੁਕੇਰੀਆਂ ਆਪਣੀ ਟ੍ਰੇਨ ਜਿਹੜੀ ਉਹ ਪਹੁੰਚਣ ਵਾਲੀ ਹੈ। ਅਤੇ ਅੱਗੇ ਜਿਹੜੇ ਆਉਣ ਵਾਲੇ ਸਟੇਸ਼ਨ ਨੇ ਉਹ ਹੈਗਾ ਪਠਾਨਕੋਟ, ਕਠੂਆ ਅਤੇ ਜੰਮੂ ਤਵੀ। ਬਾਕੀ ਵਿੱਚ ਛੋਟੇ ਹੋਰ ਹੁੰਦੇ ਨੇ ਸਟੇਸ਼ਨ, ਅਤੇ ਉਹ ਛੋਟੇ ਇੱਥੋਂ ਓਪਨ ਹੋ ਜਾਂਦੇ ਨੇ। ਇਹ ਜਿਹੜੇ ਵੱਡੇ ਵੱਡੇ ਸ਼ੋਅ ਕਰਦਾ ਹੁੰਦਾ। ਜਦੋਂ ਆਪਾਂ ਇੱਥੇ ਕਲਿੱਕ ਕਰਾਂਗੇ ਤਾਂ ਜਿਹੜੇ ਸਾਰੇ ਸਾਰੇ ਛੋਟੇ ਨੇ ਨਾ ਵਿਚਲੇ ਸਟੇਸ਼ਨ, ਉਹ ਸ਼ੋਅ ਕਰਦਾ ਹੁੰਦਾ, ਅਤੇ ਜਿਹੜੇ ਵੱਡੇ ਮਸ਼ਹੂਰ ਸ਼ਹਿਰ ਨੇ ਅਤੇ ਉਹ ਇਸ ਤਰ੍ਹਾਂ ਸ਼ੋਅ ਕਰਦਾ ਹੁੰਦਾ। ਅਤੇ ਹੁਣ ਇੱਥੇ ਮੁਕੇਰੀਆਂ ਰੁਕੂਗੀ ਟ੍ਰੇਨ, ਅਤੇ ਆਲੇ ਦੁਆਲੇ ਆਹ ਸਾਰਾ ਸ਼ਹਿਰ, ਕੁਛ ਫੈਕਟਰੀਆਂ ਹਨ ਅਤੇ ਖੇਤ, ਸਫ਼ਰ ਚੱਲ ਰਿਹਾ। ਅਤੇ ਟਾਈਮ ਇਹ ਦਿਖਾ ਰਹੀ ਹੈ ਛੇ ਵੱਜ ਕੇ ਬਾਈ ਮਿੰਟਾਂ ਦਾ। ਛੇ ਵੱਜ ਕੇ ਬਾਈ ਮਿੰਟਾਂ 'ਤੇ ਆਪਾਂ ਨੂੰ ਪਹੁੰਚਾਊ। ਚਾਰ ਵਜੇ ਦਾ ਸਮਾਂ ਹੋ ਗਿਆ ਹੁਣ। ਤਿੰਨ ਚਾਰ ਘੰਟੇ ਟ੍ਰੇਨ ਲੇਟ ਹੈ ਆਪਣੀ। ਅਤੇ ਆਪਣੀ ਟ੍ਰੇਨ ਇੱਥੇ ਜਾ ਰਹੀ ਹੈ ਇਸ ਸਮੇਂ, ਅਤੇ ਵੀਹ ਕੁ ਕਿਲੋਮੀਟਰ ਪਠਾਨਕੋਟ ਰਹਿ ਗਿਆ, ਅਤੇ ਇੱਥੋਂ ਵੀਹ ਕਿਲੋਮੀਟਰ ਪਠਾਨਕੋਟ ਰਹਿ ਗਿਆ, ਅਤੇ ਪਠਾਨਕੋਟ ਪਹੁੰਚੂ। ਫਿਰ ਉਸ ਤੋਂ ਬਾਅਦ 'ਚੋਂ ਜਿਹੜਾ ਆਖਰੀ ਸਟੇਸ਼ਨ ਆਉਣਾ ਪੰਜਾਬ ਦਾ, ਉਹ ਆਉਣਾ ਹੈ ਮਾਧੋਪੁਰ। ਆਹ ਦੀ ਮਾਧੋਪੁਰ, ਇੱਥੇ ਬਾਰਡਰ ਪੈਂਦਾ ਪੰਜਾਬ ਅਤੇ ਜੰਮੂ ਦਾ। ਆਹ ਮਾਧੋਪੁਰ ਆ ਗਿਆ, ਅਤੇ ਇੱਥੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਲਿਖਿਆ ਹੋਊਗਾ। ਆਹ ਦੇਖੋ, ਆਹ ਲਾਈਨ ਖਿੱਚੀ ਹੋਈ ਹੈ ਨਾ ਜਿਹੜੀ, ਆਹ ਲਾਈਨ ਹੈ ਜਿਹੜੀ, ਇੱਥੇ ਪੰਜਾਬ ਲਿਖਿਆ ਆ ਰਿਹਾ ਅਤੇ ਇਹਦੇ ਇੱਧਰਲੀ ਸਾਈਡ ਜੰਮੂ ਐਂਡ ਕਸ਼ਮੀਰ ਲਿਖਿਆ ਆ ਰਿਹਾ। ਅਤੇ ਮਾਧੋਪੁਰ ਆਖਰੀ ਸਟੇਸ਼ਨ ਹੈ ਆਪਣੇ ਪੰਜਾਬ ਦਾ, ਫਿਰ ਉਸ ਤੋਂ ਜੰਮੂ ਦੇ ਵਿੱਚ ਐਂਟਰ ਹੋ ਜਾਊ। ਇਹ ਏਰੀਆ ਦੇ ਵਿੱਚ ਮੈਂ ਪਹਿਲੀ ਵਾਰ ਆਇਆ, ਇਹ ਜਿਹੜਾ ਮੁਕੇਰੀਆਂ ਪਠਾਨਕੋਟ ਵਾਲਾ ਏਰੀਆ, ਅਤੇ ਹੁਸ਼ਿਆਰਪੁਰ ਤੱਕ ਤਾਂ ਆਇਆ ਅਤੇ ਇੱਧਰ ਨੂੰ ਨਹੀਂ ਕਦੇ ਆਏ ਸੀ। ਅਤੇ ਆਹ ਸਾਰੇ ਇੱਥੇ ਖੇਤ ਨੇ, ਖੇਤੀਬਾੜੀ ਆਲੇ ਦੁਆਲੇ ਦੀ ਹੈ ਨਾ। ਪਾਪੂਲਰ ਬਹੁਤ ਥਾਵੇਂ ਲੱਗਿਆ ਹੋਇਆ ਦੇਖਣ ਨੂੰ ਮਿਲਦਾ, ਅਤੇ ਆਹ ਵੀ ਕੋਈ ਬਾਗ ਲੱਗਿਆ ਹੋਇਆ ਇੱਥੇ। ਅਤੇ ਰਸਤੇ 'ਚ ਮੈਂ ਦੇਖ ਰਿਹਾ ਸੀ, ਬਹੁਤ ਥਾਵੇਂ ਪਾਪੂਲਰ ਲੱਗਿਆ ਹੋਇਆ ਸੀ। ਪਾਪੂਲਰ ਬਹੁਤ ਜ਼ਿਆਦਾ ਲੱਗਦਾ ਹੁਸ਼ਿਆਰਪੁਰ ਪਠਾਨਕੋਟ ਏਰੀਆ ਦੇ ਵਿੱਚ। ਅਤੇ ਆਹ ਇੱਥੇ ਕੁਛ ਬਾਗ ਲੱਗਿਆ ਹੋਇਆ ਅਤੇ ਨਾਲ ਨਾਲ ਪਿੰਡ ਜਿਹੜੇ ਉਹ ਚੱਲ ਰਹੇ ਨੇ। ਵੀਹ ਕਿਲੋਮੀਟਰ ਪਠਾਨਕੋਟ ਹੈ, ਅਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮਾਧੋਪੁਰ ਪੰਜਾਬ ਦਾ ਜਿਹੜਾ ਆਖਰੀ ਸਟੇਸ਼ਨ ਆਊ ਆਪਾਂ ਨੂੰ, ਉੱਥੋਂ ਜਿਹੜਾ ਬਾਰਡਰ ਕ੍ਰੋਸ ਕਰਾਂਗੇ ਆਪਾਂ। ਆਪਣੀ ਟ੍ਰੇਨ ਪਠਾਨਕੋਟ ਦੇ ਨੇੜੇ ਪਹੁੰਚ ਗਈ ਅਤੇ ਆਹ ਇੱਕ ਬ੍ਰਿਜ ਕ੍ਰੋਸ ਕਰ ਰਹੀ ਹੈ, ਅਤੇ ਇੱਥੋਂ ਬਹੁਤ ਸੋਹਣਾ ਵਿਊ ਬਣਦਾ। ਸੂਰਜ ਢਲ ਰਿਹਾ ਅਤੇ ਪਠਾਨਕੋਟ ਦੇ ਨੇੜੇ ਪਹੁੰਚ ਗਈ ਬਿਲਕੁਲ ਟ੍ਰੇਨ। ਹੁਣ ਪਠਾਨਕੋਟ ਦੇ ਸਟੇਸ਼ਨ 'ਤੇ ਰੁਕੂਗੀ, ਬਿਲਕੁਲ ਹੌਲੀ ਹੋ ਗਈ। ਅਤੇ ਆਹ ਇੱਥੇ ਫਾਟਕ ਲੱਗਿਆ ਹੋਇਆ।
ਆਪਣੀ ਟ੍ਰੇਨ ਪਠਾਨਕੋਟ ਕੈਂਟ ਪਹੁੰਚ ਗਈ ਅਤੇ ਇੱਥੇ ਹੁਣ ਰੁਕੂਗੀ ਪਠਾਨਕੋਟ। ਆ ਪਲੈਟਫਾਰਮ 'ਤੇ ਲੱਗ ਗਈ। ਇਹ ਸਾਰਾ ਸਟੇਸ਼ਨ ਹੈ ਪਠਾਨਕੋਟ ਦਾ। ਪਠਾਨਕੋਟ ਆਪਣੀ ਟ੍ਰੇਨ ਖੜ੍ਹੀ ਹੈ। ਆਹ ਸਟੇਸ਼ਨ ਹੈ ਪਠਾਨਕੋਟ ਕੈਂਟ ਦਾ ਅਤੇ ਇੱਥੋਂ ਥੋੜ੍ਹੀ ਦੂਰੇ ਰਹਿ ਗਿਆ ਜਿਹੜਾ ਬਾਰਡਰ ਹੈ ਪੰਜਾਬ ਅਤੇ ਜੰਮੂ ਦਾ, ਮਾਧੋਪੁਰ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮਾਧੋਪੁਰ ਨਾਮ ਦਾ ਸਟੇਸ਼ਨ ਆਊ, ਉਸ ਤੋਂ ਅੱਗੇ ਫਿਰ ਜੰਮੂ ਦੇ ਵਿੱਚ ਆਊ ਕਠੂਆ ਅਤੇ ਇਹ ਤੋਂ ਬਾਅਦ ਆਪਾਂ ਜੰਮੂ ਦੇ ਵਿੱਚ ਐਂਟਰ ਹੋ ਜਾਂਗੇ। ਮਾਧੋਪੁਰ ਲਾਸਟ ਸਟੇਸ਼ਨ ਹੈ ਆਪਣੇ ਜਿਹੜਾ ਪੰਜਾਬ ਦੇ ਵਿੱਚ ਹੈ, ਉੱਥੇ ਬਾਰਡਰ ਪੈਂਦਾ। ਫਿਰ ਕਠੂਆ ਜਿਹੜਾ ਆਉਂਦਾ ਉਹ ਜੰਮੂ ਕਸ਼ਮੀਰ ਦੇ ਵਿੱਚ ਹੈ, ਉਹ ਜੰਮੂ ਦੇ ਵਿੱਚ ਹੈ। ਅਤੇ ਪਠਾਨਕੋਟ ਛਾਉਣੀ ਦਾ ਇਹ ਸਟੇਸ਼ਨ ਹੈ ਅਤੇ ਇੱਥੇ ਕੁਛ ਜ਼ਿਆਦਾ ਪੈਸੇਂਜਰ ਨਹੀਂ ਹੈਗੇ, ਥੋੜ੍ਹੀ ਪੈਸੇਂਜਰ ਉਤਰੇ ਨੇ ਅਤੇ ਚੜ੍ਹਨ ਨੂੰ ਵੀ ਨਹੀਂ ਹੈਗੇ ਅਤੇ ਖਾਲੀ ਹੋ ਪਿਆ ਆਹ ਸਾਰਾ ਪਲੈਟਫਾਰਮ ਸਾਹਮਣੇ ਵਾਲਾ ਹੈ ਨਾ ਸਟੇਸ਼ਨ। ਅਤੇ ਦੂਸਰੀ ਸਾਈਡ ਵੀ ਜਿਹੜੀ ਸਾਈਡ ਟ੍ਰੇਨ ਲੱਗੀ ਹੋਈ ਆ ਉਹ ਸਾਈਡ ਵੀ ਨਹੀਂ ਹੈਗੇ। ਜਿਵੇਂ ਲੁਧਿਆਣੇ, ਆਪਣੇ ਜਲੰਧਰ, ਅੰਮ੍ਰਿਤਸਰ, ਉੱਥੇ ਬਹੁਤ ਜ਼ਿਆਦਾ ਹੁੰਦੇ ਨੇ ਅਤੇ ਇੱਥੇ ਇੰਨੇ ਜ਼ਿਆਦਾ ਨਹੀਂ ਹੈਗੇ। ਅਤੇ ਇੱਥੇ ਰੁਕੂਗੀ ਮੈਨੂੰ ਲੱਗਦਾ ਪੰਜ ਦਸ ਮਿੰਟ ਟ੍ਰੇਨ। ਅਤੇ ਦੋ ਸੌ ਸੱਠ ਕੁ ਕਿਲੋਮੀਟਰ ਦੇ ਸਫ਼ਰ ਸੀ ਆਪਣਾ, ਕੋਈ ਜ਼ਿਆਦਾ ਲੰਬਾ ਸਫ਼ਰ ਨਹੀਂ ਸੀਗਾ। ਅਤੇ ਇਸ ਤੋਂ ਬਾਅਦੋਂ ਫਿਰ ਆਪਾਂ ਜੰਮੂ ਦੇ ਵਿੱਚ ਐਂਟਰ ਹੋ ਜਾਂਗੇ, ਨਾਲ ਦੀ ਨਾਲ ਸਾਰੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਲਓ ਜੀ, ਪਠਾਨਕੋਟ ਤੋਂ ਆਪਣੀ ਟ੍ਰੇਨ ਚੱਲ ਪਈ ਅਤੇ ਇੱਥੇ ਪੰਜ ਕੁ ਮਿੰਟ ਰੁਕੀ ਹੈ ਪਠਾਨਕੋਟ ਛਾਉਣੀ ਦੇ ਸਟੇਸ਼ਨ 'ਤੇ। ਅਤੇ ਇੱਥੋਂ ਅੱਗੇ ਵਾਲਾ ਸਟੇਸ਼ਨ ਜਿਹੜਾ ਦੇਖਦੇ ਹਾਂ ਵੀ ਕਿੱਥੇ ਰੁਕਦੀ ਹੈ ਜਾ ਕੇ। ਸਾਹਮਣੇ ਬੋਰਡ ਵੀ ਜਿਹੜਾ ਆਊਗਾ ਪਠਾਨਕੋਟ ਛਾਉਣੀ ਦਾ। ਪਿੱਛੋਂ ਬਹੁਤ ਲੇਟ ਆਈ ਹੋ ਗਈ ਯਾਰ ਅੱਜ ਇਹ ਟ੍ਰੇਨ, ਬਹੁਤ ਲੇਟ ਕਰਿਆ ਟ੍ਰੇਨ ਨੇ। ਸਵੇਰੇ ਸਾਢੇ ਨੌ ਦਾ ਟਾਈਮ ਸੀ ਲੁਧਿਆਣੇ ਦਾ, ਦੇਖ ਲਓ ਵੀ ਡੇਢ ਵਜੇ ਆਈ ਆ। ਆਹ ਬੋਰਡ ਆ ਗਿਆ ਪਠਾਨਕੋਟ ਛਾਉਣੀ। ਪਠਾਨਕੋਟ ਪਹਿਲੀ ਵਾਰ ਆਇਆ ਪਠਾਨਕੋਟ ਆਪਾਂ, ਹੁਸ਼ਿਆਰਪੁਰ ਸਾਈਡ ਤੱਕ ਤਾਂ ਆਏ ਸੀਗੇ। ਅਤੇ ਆਲੇ ਦੁਆਲੇ ਰੋਡ ਚੱਲ ਰਿਹਾ ਬਰਾਬਰ, ਨਾਲ ਨਾਲ ਹਾਈਵੇ ਚੱਲਦਾ ਇੱਧਰ ਸਾਹਮਣੇ, ਉਹ ਤੁਹਾਨੂੰ ਦਿਖਦਾ ਵੀ ਹੋਣਾ ਵੀਡੀਓ ਦੇ ਵਿੱਚ। ਆਹ ਸਾਹਮਣੇ ਸਾਰਾ ਹਾਈਵੇ ਚੱਲ ਰਿਹਾ ਜਿਹੜਾ ਨੈਸ਼ਨਲ ਹਾਈਵੇ ਆ। ਅਤੇ ਸੂਰਜ ਵੀ ਢਲਣ ਵਾਲੀ ਹੈ, ਸ਼ਾਮ ਪੰਜ ਕੁ ਵਜੇ ਦਾ ਸਮਾਂ ਹੋ ਗਿਆ। ਬਾਕੀ ਸਾਰੀ ਆਲੇ ਦੁਆਲੇ ਆਹ ਬਸੋਂ ਘਰ ਆਲੇ ਦੁਆਲੇ ਕੁਛ ਹੋਟਲ ਬਣੇ ਹੋਏ ਨੇ ਹੈ ਨਾ। ਆਹ ਵੀ ਸਾਰੇ ਆਲੇ ਦੁਆਲੇ ਕਲੋਨੀਆਂ ਨੇ ਹੈਗੀਆਂ ਰੇਲਵੇ ਟਰੈਕ ਦੇ ਨਾਲ ਨਾਲ ਸ਼ਹਿਰ ਪਠਾਨਕੋਟ ਦੀਆਂ। ਮਾਧੋਪੁਰ ਦਾ ਸਟੇਸ਼ਨ ਆਉਣ ਵਾਲਾ ਹੈ ਅਤੇ ਆਪਾਂ ਔਨਲਾਈਨ ਜਿਵੇਂ ਤੁਹਾਨੂੰ ਦਿਖਾਇਆ ਸੀਗਾ, ਇਹ ਆਖਰੀ ਸਟੇਸ਼ਨ ਹੈ। ਉਸ ਤੋਂ ਬਾਅਦ 'ਚੋਂ ਫਿਰ ਜੰਮੂ ਐਂਡ ਕਸ਼ਮੀਰ ਦੇ ਵਿੱਚ ਐਂਟਰ ਹੋ ਜਾਂਗੇ। ਅਤੇ ਜਿਹੜਾ ਆਪਾਂ ਟਰੈਕ ਕਰਦੇ ਹਾਂ ਉਹਦੇ ਉੱਪਰ ਵੀ ਲਿਖਿਆ ਆਉਂਦਾ ਮਾਧੋਪੁਰ ਪੰਜਾਬ, ਅਤੇ ਇੱਥੇ ਬਾਰਡਰ ਪੈਂਦਾ ਪੰਜਾਬ ਅਤੇ ਜੰਮੂ ਕਸ਼ਮੀਰ ਦਾ। ਅਤੇ ਇੱਥੋਂ ਪੰਜਾਬ ਦੀ ਹੱਦ ਜਿਹੜੀ ਉਹ ਮੁੱਕ ਜਾਂਦੀ ਹੈ, ਜੰਮੂ ਜਿਹੜਾ ਉਹ ਸ਼ੁਰੂ ਹੋ ਜਾਂਦਾ। ਅਤੇ ਦੇਖਦੇ ਹਾਂ ਵੀ ਮਾਧੋਪੁਰ ਦੇ ਸਟੇਸ਼ਨ 'ਤੇ ਟ੍ਰੇਨ ਰੁਕੂ ਜਾਂ ਨਹੀਂ। ਅਤੇ ਅਗਲਾ ਸਟੇਸ਼ਨ ਜਿਹੜਾ ਆਉਣਾ ਉਹ ਮਾਧੋਪੁਰ 'ਤੇ ਆਉਣਾ। ਅਤੇ ਆਹ ਨਾਲ ਨਾਲ ਰੋਡ ਵੀ ਜਿਹੜਾ ਉਹ ਚੱਲ ਰਿਹਾ।
ਤੇ ਹਾਈਵੇ ਇਹ ਲਾਈਨ ਦੇ ਨਾਲ ਨਾਲ ਹੀ ਚੱਲਦਾ ਆਉਂਦਾ। ਤੇ ਹੁਣ ਥੋੜ੍ਹਾ ਜਿਹਾ ਹਾਈਵੇ ਤੋਂ ਆਪਾਂ ਪਿੱਛੇ ਆ, ਪਹਿਲਾਂ ਜਿਵੇਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਹੀ ਸੀ। ਤੇ ਇਸ ਤੋਂ ਬਾਅਦ ਚੋਂ ਐਂਟਰ ਹੋ ਜਾਂਗੇ ਆਪਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ। ਤੇ ਜਿਹੜਾ ਇਹ ਸਿਮ ਆਪਣਾ ਪੰਜਾਬ ਵਾਲਾ, ਇਹ ਬਾਰਡਰ ਤੱਕ ਹੀ ਚੱਲਦਾ ਹੁੰਦਾ, ਉਸ ਤੋਂ ਬਾਅਦ ਚੋਂ ਫਿਰ ਰੇਂਜ ਵਗੈਰਾ ਇਹਦੀ ਉੱਡ ਜਾਂਦੀ ਆ। ਤੇ ਆਪਾਂ ਇੱਥੇ ਟਾਕੀ ਦੇ ਵਿੱਚ ਖੜ੍ਹੇ ਹਾਂ, ਤੇ ਆਪਾਂ ਆਹ ਟਾਕੀ ਦੇ ਵਿੱਚ ਖੜ੍ਹੇ ਹਾਂ ਤੇ ਇੱਥੋਂ ਦੇਖਦੇ ਹਾਂ ਵੀ ਹੁਣ ਮਾਧੋਪੁਰ ਦੇ ਸਟੇਸ਼ਨ 'ਤੇ ਰੁਕਦੀ ਆ ਟ੍ਰੇਨ ਕਿ ਨਹੀਂ, ਹੈ ਨਾ। ਤੇ ਉਸ ਤੋਂ ਅੱਗੇ ਫਿਰ ਕਥੂਆ ਕਥੂਆ ਆਊਗਾ ਅਗਲਾ ਸਟੇਸ਼ਨ, ਤੇ ਉਹ ਜੰਮੂ ਦੇ ਵਿੱਚ। ਤੇ ਆਹ ਆਲੇ ਦੁਆਲੇ ਕੁਛ ਘਰ ਆ ਗਏ, ਹਨਾ, ਸਾਰੀ ਬਸੋਂ ਆ ਗਈ ਆਲੇ ਦੁਆਲੇ। ਤੇ ਆਹ ਆ ਗਿਆ ਸਟੇਸ਼ਨ ਮਾਧੋਪੁਰ ਪੰਜਾਬ ਦਾ, ਹਨਾ। ਜਿਵੇਂ ਤੁਹਾਨੂੰ ਆਪਾਂ ਬੋਰਡ ਦਿਖਾਇਆ, ਹਨਾ, ਬੋਰਡ ਲੱਗਿਆ ਹੋਇਆ ਸੀ ਮਾਧੋਪੁਰ ਪੰਜਾਬ, ਤੇ ਮਾਧੋਪੁਰ ਪੰਜਾਬ ਇਹਦੇ ਪਿੱਛੇ ਜਿਹੜਾ ਉਹ ਪਾਇਆ ਜਾਂਦਾ। ਫਿਰ ਇਸ ਤੋਂ ਅਗਲਾ ਸਟੇਸ਼ਨ ਕਥੂਆ ਆਉਣਾ, ਤੇ ਇਹ ਛੋਟਾ ਹੀ ਸਟੇਸ਼ਨ ਹੈ, ਜ਼ਿਆਦਾ ਕੋਈ ਵੱਡਾ ਸਟੇਸ਼ਨ ਨਹੀਂ ਹੈਗਾ। ਤੇ ਪੰਜਾਬ ਦੀ ਹੱਦ ਇੱਥੋਂ ਖਤਮ ਹੁੰਦੀ ਹੈ, ਇਸ ਤੋਂ ਅੱਗੇ ਵਾਲੇ ਸਟੇਸ਼ਨ ਜਿਹੜੇ ਆਉਣਗੇ ਉਹ ਜੰਮੂ ਐਂਡ ਕਸ਼ਮੀਰ ਦੇ ਵਿੱਚ ਆਉਣਗੇ। ਤੇ ਆਹ ਇੱਥੇ ਪਲੇਟਫਾਰਮ ਹੈ, ਛੋਟੇ ਹੀ ਸਟੇਸ਼ਨ ਹੈ ਕੋਈ, ਇਹ ਜ਼ਿਆਦਾ ਵੱਡਾ ਸਟੇਸ਼ਨ ਨਹੀਂ ਹੈਗਾ। ਥਾਂ ਥਾਂ 'ਤੇ ਇਹਦੇ ਬੋਰਡ ਲੱਗੇ ਹੋਏ ਨੇ, ਮਾਧੋਪੁਰ ਪੰਜਾਬ ਉੱਪਰ ਲਿਖਿਆ ਹੋਇਆ ਦੇਖੋ, ਜਿਵੇਂ ਆਹ ਜਿਹੜਾ ਬੈਠਣ ਵਾਲਾ ਬਣਿਆ ਹੋਇਆ ਹੈ ਨਾ, ਉਹਦੇ ਉੱਪਰ ਵੀ ਲਿਖਿਆ ਹੋਇਆ ਮਾਧੋਪੁਰ ਪੰਜਾਬ। ਤੇ ਸਿਮ ਵੀ ਥੋੜ੍ਹੇ ਟਾਈਮ ਤੱਕ ਬੰਦ ਜਿਹੜੇ ਉਹ ਹੋ ਜਾਣਗੇ, ਫਿਰ ਉੱਥੇ ਆਪਾਂ ਨੂੰ ਨਵਾਂ ਸਿਮ ਜਿਹੜਾ ਉਹ ਲੈਣਾ ਪਊਗਾ ਜਾ ਕੇ ਜੰਮੂ ਕਸ਼ਮੀਰ ਦੇ ਵਿੱਚ। ਤੇ ਉੱਧਰ ਸਾਹਮਣੇ ਵੀ ਇੱਕ ਬੋਰਡ ਲੱਗਿਆ ਹੋਇਆ, ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ ਮਾਧੋਪੁਰ ਪੰਜਾਬ ਦਾ। ਆਹ ਦੇਖੋ, ਇਹਦੇ ਉੱਪਰ ਲਿਖਿਆ ਹੋਇਆ ਮਾਧੋਪੁਰ ਪੰਜਾਬ। ਤੇ ਇੱਥੋਂ ਹਲਕਾ ਹਲਕਾ ਪਹਾੜੀ ਏਰੀਆ ਵੀ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਆਪਾਂ ਹੁਣ ਰਾਵੀ ਦਰਿਆ ਜਿਹੜਾ ਉਹ ਕ੍ਰਾਸ ਕਰਾਂਗੇ, ਤੇ ਰਾਵੀ ਦਰਿਆ ਉੱਪਰ ਦੀ ਟ੍ਰੇਨ ਜਿਹੜੀ ਉਹ ਜਾਂਦੀ ਹੈ। ਤੇ ਇਸ ਤੋਂ ਬਾਅਦ ਫਿਰ ਜੰਮੂ ਸ਼ੁਰੂ ਹੋ ਜਾਂਦਾ। ਜੰਮੂ ਦੇ ਵਿੱਚ ਐਂਟਰ ਹੁੰਦਿਆਂ ਸਾਰੇ ਸਿਮ ਜਿਹੜੇ ਉਹ ਬੰਦ ਹੋ ਗਏ, ਐਮਰਜੈਂਸੀ ਕਾਲ ਇਹਦੇ 'ਤੇ ਲਿਖਿਆ ਆਉਣ ਲੱਗ ਗਿਆ। ਤੇ ਕਿਸੇ ਜਿਵੇਂ ਆਈਡੀਆ ਦੀ ਥੋੜ੍ਹੀ ਜਿਹੀ ਰੇਂਜ ਹੈਗੀ, ਇਹ ਵੀ ਉੱਡ ਜਾਣੀ ਆ। ਨੋ ਸਰਵਿਸ ਆ ਗਿਆ ਇੱਥੇ ਬਾਰਡਰ ਕ੍ਰਾਸ ਕਰਨ ਸਾਰੇ। ਉੱਥੇ ਆਪਾਂ ਨੂੰ ਹੁਣ ਨਵਾਂ ਸਿਮ ਜਿਹੜਾ ਉਹ ਲੈਣਾ ਪਊਗਾ ਜਾ ਕੇ। ਤੇ ਇੱਥੋਂ ਆਪਾਂ ਮਾਧੋਪੁਰ ਤੋਂ ਐਂਟਰ ਹੋ ਗਏ ਜੰਮੂ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੇ ਵਿੱਚ। ਮਾਧੋਪੁਰ ਬਾਰਡਰ ਪੈਂਦਾ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ।
ਤੇ ਐਵੇਂ ਦੇ ਨਾਲੇ ਥਾਂ ਥਾਂ 'ਤੇ ਇੱਥੇ ਦੇਖਣ ਨੂੰ ਮਿਲਦੇ ਨੇ। ਪਿੱਛੇ ਵੀ ਇੱਕ ਆਇਆ ਸੀਗਾ ਹੈ ਨਾ, ਮੈਂ ਜਿਵੇਂ ਬਰਸਾਤਾਂ ਦੇ ਵਿੱਚ ਇਹਨਾਂ ਦੇ ਵਿੱਚ ਪਾਣੀ ਜਿਹੜਾ ਉਹ ਆ ਜਾਂਦਾ। ਹੁਣ ਤਾਂ ਇਹ ਸੁੱਕੇ ਪਏ ਨੇ ਅਤੇ ਕੁਛ ਐਵੇਂ ਦਾ ਆਲਿਆ ਦੁਆਲਾ ਇੱਥੇ ਐਵੇਂ ਦੀ ਸਾਰੀ ਜ਼ਮੀਨ ਹੈ ਹੈ ਨਾ। ਥਾਂ ਥਾਂ 'ਤੇ ਛੋਟੇ ਛੋਟੇ ਨਾਲੇ ਦੇਖਣ ਨੂੰ ਜਿਹੜੇ ਉਹ ਮਿਲ ਜਾਂਦੇ ਨੇ, ਬਰਸਾਤੀ ਨਾਲੇ ਕਹਿੰਦੇ ਨੇ ਇਹਨਾਂ ਨੂੰ। ਆਪਣੀ ਟ੍ਰੇਨ ਹੁਣ ਖੜ੍ਹੀ ਹੈ ਕਠੂਆ ਦੇ ਸਟੇਸ਼ਨ 'ਤੇ ਅਤੇ ਇੱਥੋਂ ਡੇਢ ਕੁ ਘੰਟਾ ਤਕਰੀਬਨ ਕਹਿ ਰਹੇ ਨੇ ਲੱਗੂਗਾ ਜੰਮੂ ਤੱਕ। ਅਤੇ ਰੇਂਜ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਿੰਮ ਦੀ ਉੜ ਗਈ ਹੈ ਨਾ, ਆਪਾਂ ਉੱਥੇ ਨਵਾਂ ਸਿੰਮ ਲਵਾਂਗੇ ਜੰਮੂ ਜਾ ਕੇ ਅਤੇ ਉਹਦਾ ਕੀ ਪ੍ਰੋਸੈਸ ਰਹਿੰਦਾ ਉਹ ਸਾਰਾ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਤੁਹਾਨੂੰ ਨਵਾਂ ਸਿੰਮ ਜਿਹੜਾ ਉਹ ਮਿਲਦਾ। ਸਟੇਸ਼ਨ ਦੇ ਬਾਹਰ ਕਾਫੀ ਸਾਰੀਆਂ ਦੁਕਾਨਾਂ ਹੁੰਦੀਆਂ ਨੇ, ਉੱਥੋਂ ਮਿਲ ਜਾਂਦਾ। ਅਤੇ ਫਿਲਹਾਲ ਆਹ ਕਠੂਆ ਦਾ ਸਟੇਸ਼ਨ ਹੈ ਅਤੇ ਇੱਥੇ ਟ੍ਰੇਨ ਆਪਣੀ ਰੁਕੀ ਹੋਈ ਹੈ ਅਤੇ ਪੰਜ ਕੁ ਮਿੰਟ ਹੋ ਗਏ ਰੁਕੀ ਨੂੰ। ਸਫ਼ਰ 'ਚ ਬਣੇ ਰਹੋ, ਨਾਲ ਦੀ ਨਾਲ ਸਾਰੀ ਆਪਾਂ ਅਪਡੇਟ ਜਿਹੜੀ ਉਹ ਦਿੰਦੇ ਰਵਾਂਗੇ। ਸ਼ਾਮ ਸਵਾ ਕੁ ਪੰਜ ਦਾ ਜਿਹੜਾ ਉਹ ਟਾਈਮ ਹੋ ਗਿਆ ਅਤੇ ਆਪਾਂ ਡੇਢ ਕੁ ਵਜੇ ਲੁਧਿਆਣੇ ਤੋਂ ਟ੍ਰੇਨ ਦੇ ਵਿੱਚ ਬੈਠੇ ਸੀ। ਛੇ ਕੁ ਵਜੇ ਦਾ ਟਾਈਮ ਹੋ ਗਿਆ ਅਤੇ ਬਾਹਰ ਹਨੇਰਾ ਹੋਣਾ ਸ਼ੁਰੂ ਹੋ ਗਿਆ ਅਤੇ ਆਪਣੀ ਟ੍ਰੇਨ ਸਾਂਬਾ ਖੜ੍ਹੀ ਸੀ, ਸਾਂਬਾ ਦੇ ਸਟੇਸ਼ਨ 'ਤੇ। ਅਤੇ ਇੱਥੇ ਮਤਲਬ ਪੈਸੇਂਜਰ ਤਾਂ ਨਹੀਂ ਚੜ੍ਹਿਆ ਕੋਈ, ਮੂਹਰੋਂ ਟ੍ਰੇਨ ਆ ਰਹੀ ਸੀ, ਉਹਦੇ ਕਰਕੇ ਇਹ ਰੁਕੀ ਹੋਈ ਸੀ ਅਤੇ ਮੂੰਹ ਹਨੇਰਾ ਜਿਹਾ ਹੋ ਗਿਆ ਬਾਹਰ। ਦਸ ਪੰਦਰਾਂ ਮਿੰਟ 'ਚ ਦਸ ਪੰਦਰਾਂ ਮਿੰਟ 'ਚ ਆਪਾਂ ਪਹੁੰਚ ਜਾਂਗੇ ਜੰਮੂ ਤਵੀ ਦੇ ਸਟੇਸ਼ਨ 'ਤੇ। ਇੱਥੇ ਖੜ੍ਹੀ ਸੀ ਆਪਣੀ ਟ੍ਰੇਨ ਸਾਂਬਾ। ਅਤੇ ਆਹ ਬਾਈ ਹੋਣੀ ਮਿਲੇ ਸੀ ਆਪਾਂ ਨੂੰ ਝਾਂਸੀ ਤੋਂ ਨੇ, ਇਹ ਲੁਧਿਆਣੇ ਤੋਂ ਨਾਲ ਹੀ ਨੇ ਆਪਣੇ ਇਹ, ਅਤੇ ਇਹਨਾਂ ਨਾਲ ਬਹੁਤ ਵਧੀਆ ਆਪਣਾ ਟਾਈਮ ਲੰਘ ਗਿਆ। ਚਲੋ ਠੀਕ ਆ ਬਾਈ, ਮਿਲਦੇ ਹਾਂ ਕਭੀ ਫੇਰ, ਓਕੇ। ਲਓ ਜੀ, ਫਾਈਨਲੀ ਪੰਜ ਛੇ ਘੰਟਿਆਂ ਦੇ ਸਫ਼ਰ ਤੋਂ ਬਾਅਦ 'ਚੋਂ ਆਪਾਂ ਪਹੁੰਚ ਗਏ ਜੰਮੂ ਤਵੀ ਦੇ ਸਟੇਸ਼ਨ 'ਤੇ। ਅਤੇ ਜੰਮੂ ਤਵੀ ਦੇ ਸਟੇਸ਼ਨ ਤੱਕ ਇਹ ਆਪਣੀ ਟਿਕਟ ਸੀਗੀ ਅਤੇ ਇੱਥੇ ਸਟੇਸ਼ਨ 'ਤੇ ਆਪਾਂ ਉਤਰਦੇ ਹਾਂ, ਆਪਦੇ ਗਰੁੱਪ ਵਾਲਿਆਂ ਨੂੰ ਮਿਲਦੇ ਹਾਂ, ਫਿਰ ਇੱਥੋਂ ਅੱਗੇ ਦਾ ਸਫ਼ਰ ਜਿਹੜਾ ਸ਼ੁਰੂ ਕਰਾਂਗੇ ਸ਼੍ਰੀਨਗਰ ਵਾਸਤੇ। ਇਹ ਸਾਰਾ ਸਟੇਸ਼ਨ ਹੈ ਜੰਮੂ ਤਵੀ ਦਾ, ਬਹੁਤ ਵੱਡਾ ਸਟੇਸ਼ਨ ਹੈ, ਬਹੁਤ ਪੈਸੇਂਜਰ ਨੇ ਸਟੇਸ਼ਨ 'ਤੇ। ਬਹੁਤ ਹੌਲੀ ਹੌਲੀ ਟ੍ਰੇਨ ਆਈ ਹੈ, ਇੱਕ ਘੰਟਾ ਤਾਂ ਅੱਧਾ ਇੱਕ ਘੰਟਾ ਤਾਂ ਪਿੱਛੇ ਖੜ੍ਹੀ ਰਹੀ ਟ੍ਰੇਨ, ਦਸ ਕੁ ਕਿਲੋਮੀਟਰ ਪਿੱਛੇ ਖੜ੍ਹੀ ਰਹੀ ਇੱਕ ਘੰਟਾ। ਅਤੇ ਆਹ ਜਿਹੜੀ ਟ੍ਰੇਨ ਖੜ੍ਹੀ ਹੈ ਇਹਦੇ 'ਚ ਆਪਾਂ ਆਏ ਹਾਂ ਲੁਧਿਆਣੇ ਤੋਂ ਲੈ ਕੇ ਜੰਮੂ ਤਵੀ ਤੱਕ, ਅਤੇ ਇਹ ਟ੍ਰੇਨ ਦੇ ਵਿੱਚ ਆਪਾਂ ਸਫ਼ਰ ਕੀਤਾ ਪੰਜ ਛੇ ਘੰਟੇ। ਹੁਣ ਚੱਲਦੇ ਹਾਂ ਆਪਾਂ ਸਟੇਸ਼ਨ ਤੋਂ ਬਾਹਰ, ਆਪਦੇ ਸਾਥੀਆਂ ਨੂੰ ਮਿਲਦੇ ਹਾਂ, ਆਪਦੇ ਗਰੁੱਪ ਵਾਲਿਆਂ ਨੂੰ ਮਿਲਦੇ ਹਾਂ। ਇਹ ਬਹੁਤ ਵੱਡਾ ਸਟੇਸ਼ਨ ਹੈ ਜੰਮੂ ਤਵੀ ਦਾ ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਪੈਸੇਂਜਰ ਨੇ ਅਤੇ ਇੱਥੇ ਆਹ ਸਟੇਸ਼ਨ 'ਤੇ ਬਹੁਤ ਸਾਰੇ ਜਾਣੇ ਉਤਰਦੇ ਨੇ, ਪਰ ਜ਼ਿਆਦਾ ਜਿਹੜੀ ਟ੍ਰੇਨ ਦੇ ਵਿੱਚ ਮੈਂ ਆਇਆ ਉਹ ਜ਼ਿਆਦਾ ਜਿਹੜੀਆਂ ਪੈਸੇਂਜਰ ਸੀ ਉਹ ਕਟੜਾ ਜਾਣ ਵਾਲੇ ਸੀਗੇ। ਕਟੜਾ ਜਾਂਦੇ ਨੇ ਦਰਸ਼ਨਾਂ ਵਾਸਤੇ, ਮੱਥਾ ਟੇਕਣ।
ਤੇ ਅੱਗੇ ਚੱਲਦੇ ਹਾਂ ਆਪਾਂ ਹੁਣ, ਇੱਥੋਂ ਬਾਹਰ ਨਿਕਲਦੇ ਹਾਂ ਸਟੇਸ਼ਨ ਤੋਂ, ਬਾਹਰ ਜਾ ਕੇ ਆਪਦੇ ਗਰੁੱਪ ਵਾਲਿਆਂ ਨੂੰ ਮਿਲਦੇ ਹਾਂ, ਸਾਥੀਆਂ ਨੂੰ ਮਿਲਦੇ ਹਾਂ ਤੇ ਰਾਤ ਨੂੰ ਇਹ ਆਪਾਂ ਆਪਣਾ ਅੱਗੇ ਦਾ ਸਫ਼ਰ ਜਿਹੜਾ ਉਹ ਸ਼ੁਰੂ ਕਰਾਂਗੇ ਸ਼੍ਰੀਨਗਰ ਵਾਸਤੇ। ਇੱਥੋਂ ਆਪਾਂ ਬੱਸ 'ਚ ਜਾਵਾਂਗੇ, ਉਹ ਆਪਾਂ ਅੱਗੇ ਵਲੌਗ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਦੱਸਦੇ ਰਹਾਂਗੇ। ਤੇ ਆਪਾਂ ਤਕਰੀਬਨ ਬਾਹਰ ਨਿਕਲੇ ਆਏ ਸਟੇਸ਼ਨ ਤੋਂ ਤੇ ਰਾਤ ਪੌਣੇ ਅੱਠ ਵਜੇ ਦਾ ਸਮਾਂ ਹੋ ਗਿਆ। ਆਪਾਂ ਡੇਢ ਵਜੇ ਚੱਲੇ ਸੀਗੇ ਇੱਥੋਂ ਲੁਧਿਆਣਿਓਂ ਤੇ ਪੌਣੇ ਅੱਠ ਵਜੇ ਆਪਾਂ ਨੂੰ ਇਹਨੇ ਜੰਮੂ ਲਾਇਆ। ਤੇ ਬਾਹਰ ਚੱਲਦੇ ਹਾਂ ਆਪਾਂ, ਐਗਜ਼ਿਟ ਕਰਦੇ ਹਾਂ ਤੇ ਆਪਦੇ ਸਾਥੀਆਂ ਨੂੰ ਮਿਲਦੇ ਹਾਂ। ਤੇ ਇੱਥੇ ਇੰਨੀ ਠੰਡ ਨਹੀਂ ਹੈਗੀ ਜੰਮੂ ਦੇ ਵਿੱਚ, ਸ਼੍ਰੀਨਗਰ ਦੇ ਵਿੱਚ ਦੇਖਦੇ ਹਾਂ ਵੀ ਕੀ ਬਣਦਾ। ਉਰੇ ਤਾਂ ਨਾਰਮਲ ਮੌਸਮ ਹੈ ਜਿਵੇਂ ਆਪਣੇ ਆ। ਮੈਂ ਸ਼ਰਟ ਹੀ ਪਾਈ ਹੋਈ ਹੈ, ਕੋਈ ਕੋਟ ਵਗੈਰਾ ਨਹੀਂ ਪਾਇਆ ਹੋਇਆ। ਹਾਲੇ ਤੱਕ ਤਾਂ ਸਹੀ ਲੱਗ ਰਿਹਾ, ਬਾਕੀ ਬਾਹਰ ਜਾ ਕੇ ਦੇਖਦੇ ਹਾਂ ਕੀ ਬਣਦਾ। ਇੱਥੇ ਆਪਾਂ ਬਾਹਰ ਚੱਲਦੇ ਹਾਂ ਤੇ ਆਪਦੇ ਗਰੁੱਪ ਵਾਲਿਆਂ ਨੂੰ ਮਿਲਦੇ ਹਾਂ। ਉਹ ਸਟੇਸ਼ਨ ਦੇ ਬਾਹਰ ਇਹ ਵੇਟ ਕਰ ਰਹੇ ਨੇ।